ਜੀ।
ਸਰ, ਕੀ ਨਾਮ ਸਰ ਤੁਹਾਡਾ ਜੀ?
ਸਰ, ਮੇਰਾ ਸ਼ੁਭ ਨਾਮ ਨਵੀਨ ਸਿੰਘ ਹੈ ਜੀ। ਮੈਂ ਬੇਸਿਕਲੀ, ਨਵੀਨ ਸਿੰਘ ਮੇਰਾ ਨਾਮ ਹੈ ਜੀ, ਤੇ ਬੇਸਿਕਲੀ ਮੈਂ ਹਿਮਾਚਲ ਦਾ ਰਹਿਣ ਵਾਲਾ ਹਾਂ, ਬਟ ਮੈਂ ਇੱਧਰ ਇੰਡੀਅਨ ਹਬ ਕੰਪਨੀ ਹੈ ਸਾਡੀ। ਸਭ ਤੋਂ ਪਹਿਲੀ ਜਿਹੜੀ ਵੈਟਰਨਰੀ ਲਾਈਨ ਸੀਗੀ ਆਪਣੀ, ਵੈਟਰਨਰੀ ਲਾਈਨ 'ਚ ਉੱਨੀ ਸੌ ਇਕਵੰਜਾ ਵਿੱਚ ਸਭ ਤੋਂ ਪਹਿਲਾਂ ਸਾਡੀ ਕੰਪਨੀ ਬਣੀ ਸੀ ਤੇ ਸਾਡੇ ਬਹੱਤਰ ਸਾਲ ਪੂਰੇ ਹੋ ਗਏ ਨੇ ਤੇ ਹਲੇ ਵੀ ਹੋਰ ਅ, ਰੱਬ ਦੀ ਮਿਹਰ ਨਾਲ ਪੂਰੇ ਹੋਰ ਕੰਮ ਕਰਾਂਗੇ।
ਦੇਖੋ, ਅਸੀਂ ਬਾਹਰ ਵੀ ਖੜੇ ਸੀ, ਤੁਹਾਡੇ ਬ੍ਰਾਂਡਾਂ ਦੀ ਬਹੁਤ ਚਰਚਾ ਚੱਲ ਰਹੀ ਸੀ ਤੇ ਇੰਨਾ ਮੇਲਾ ਉੱਥੇ ਲੱਗਾ ਜਿੰਨਾ ਤੁਹਾਡੇ ਸਟਾਲ ਤੇ ਦੇਖਦੇ ਆ।
ਜੀ ਜੀ ਜੀ
ਇਹਦਾ ਕਾਰਨ ਸਾਨੂੰ ਦੱਸੋ।
ਬਿਲਕੁਲ ਬਿਲਕੁਲ ਜੀ। ਇਹਦਾ ਕਾਰਨ ਇਹ ਹੈ ਕਿ ਜੀ ਅੱਜ ਕੱਲ੍ਹ ਦੀ ਜਿਹੜੀ ਜ਼ਿਆਦਾਤਰ ਜਿਹੜੇ ਯੂਥ ਹੈ, ਜਿਹੜੇ ਪਸ਼ੂ ਫਾਰਮਰ, ਪਸ਼ੂ ਪਾਲਕ ਆਪਣੇ ਹੈਗੇ ਆ, ਉਹ ਜ਼ਿਆਦਾਤਰ ਆਯੁਰਵੈਦਿਕ ਵਾਲੇ ਪਾਸੇ ਆਉਣਾ ਚਾਹੁੰਦੇ ਨੇ। ਆਯੁਰਵੈਦਿਕ ਦਾ ਆਯੁਰਵੈਦਿਕ ਦਾ ਸਭ ਤੋਂ ਵਧੀਆ ਜਿਹੜਾ ਆਪਣਾ ਹੱਲ ਹੈਗਾ ਵਾ, ਤੁਸੀਂ ਦੇਖਦੇ ਹੋਗੇ ਕਿ ਆਯੁਰਵੈਦਿਕ ਚਾਹੇ ਰਿਜ਼ਲਟ ਲੇਟ ਦਿੰਦਾ ਵਾ। ਆਪਣੇ ਪੁਰਾਣੀਆਂ ਜਿਵੇਂ ਜੜੀ ਬੂਟੀਆਂ ਤੁਸੀਂ ਦੇਖੋ, ਲਸਣ, ਅਦਰਕ, ਆਮਲਾ, ਮੇਥੀ ਜਿਵੇਂ ਆਪਾਂ ਖਾਂਦੇ ਸੀ, ਉਹ ਜੜੀ ਬੂਟੀਆਂ ਹੀ ਨੇ।
ਓਕੇ ਸਰ, ਠੀਕ ਹੈ ਜੀ।
ਉਹ ਜੜੀ ਬੂਟੀਆਂ ਅਸੀਂ ਪਸ਼ੂ ਨੂੰ ਖਵਾਉਂਦੇ ਹਾਂ, ਨਾ ਇਹਦਾ ਕੋਈ ਸਾਈਡ ਇਫੈਕਟ ਹੁੰਦਾ ਜੀ। ਸਾਈਡ ਇਫੈਕਟ ਨਹੀਂ ਹੋਊਗਾ, ਪਸ਼ੂ ਦੁੱਧ ਵੱਧ ਦਿੰਦਾ। ਤਾਂ ਇਹੀ ਹੈ, ਕਿਉਂਕਿ ਅੱਜ ਕੱਲ੍ਹ ਦੇ ਆਪਾਂ ਕੈਮੀਕਲ ਦੇਖਦੇ ਹਾਂ, ਜਿੱਦਾਂ ਕਿ ਕੈਮੀਕਲ ਪਸ਼ੂ ਨੂੰ ਚਾਹੇ ਤੁਸੀਂ ਟੀਕੇ ਲਾ ਰਹੇ ਹੋ, ਕੁਛ ਕਰ ਰਹੇ ਹੋ, ਛੇਤੀ ਰਿਜ਼ਲਟ ਤਾਂ ਮਿਲ ਜਾਂਦਾ, ਪਰ ਉਹਦੇ ਕਰਕੇ ਕੀ ਆ, ਉਹ ਪਸ਼ੂ ਦੀ ਹੈਲਥ 'ਤੇ ਵੀ ਇੰਪੈਕਟ ਪਾਉਂਦਾ ਵਾ, ਦੂਜਾ ਸਾਡੇ 'ਤੇ ਵੀ ਇੰਪੈਕਟ ਪਾਉਂਦਾ, ਕਿਉਂਕਿ ਉਹ ਦੁੱਧ ਲਾਸਟ ਕੰਜ਼ਿਊਮਰ, ਐਂਡ ਕੰਜ਼ਿਊਮਰ ਅਸੀਂ ਹੈ।
ਦੁੱਧ ਵੱਧ ਦਿੰਦਾ। ਹਾਂਜੀ ਹਾਂਜੀ।
ਅਤੇ ਸਾਡੀ ਕੰਪਨੀ ਦਾ ਇਹੀ ਮੋਟੋ ਹੈ ਕਿ ਪਸ਼ੂ ਨੂੰ ਤਾਂ ਸਵਸਥ ਰੱਖਣਾ ਹੀ ਰੱਖਣਾ ਵਾ, ਉਹਦੇ ਕਰਕੇ ਅਸੀਂ ਜਿਹੜਾ ਪਸ਼ੂ ਪਾਲਕ ਹੈਗਾ ਉਹਨੂੰ ਵੀ ਪ੍ਰੋਪਰ ਫਾਇਦਾ ਦਿਵਾਉਣਾ ਹੈ।
ਤੇ ਸਰ, ਸਾਨੂੰ ਤੁਸੀਂ ਕੀ ਕੀ ਬ੍ਰਾਂਡ ਲਿਆਏ ਹੋ, ਸਾਨੂੰ ਜਾਣਕਾਰੀ ਦਿਓਗੇ ਇਕੱਲੇ ਇਕੱਲੇ ਬਾਰੇ?
ਬਿਲਕੁਲ, ਸਾਡਾ ਕੰਪਨੀ ਦਾ ਸਭ ਤੋਂ ਨਾਮੀ ਪ੍ਰੋਡਕਟ ਹਿਮਾਲਿਅਨ ਬਤੀਸਾ ਵਾ। ਹਿਮਾਲਿਅਨ ਬਤੀਸਾ ਜਿਹੜਾ ਹੈ, ਇਹ ਦੇਖੋ ਜੀ, ਜਿਵੇਂ ਇਹਦੇ ਤੇ ਲਿਖਿਆ ਭੁੱਖ ਵਰਗ ਵਰਧਕ ਤੇ ਪਾਚਕ ਚੂਰਨ ਹੈਗਾ ਵਾ।
ਇਹ ਸਰ ਕਾਹਦੇ ਲਈ ਹੁੰਦਾ ਜੀ ਇਹ?
ਜਿਵੇਂ ਵੀ ਪਸ਼ੂ ਭੁੱਖ ਭੁੱਖ ਪਸ਼ੂ ਨੂੰ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਮਿੰਟ ਲਾਣਗੇ ਜੀ, ਬਿਲਕੁਲ ਤੰਦਰੁਸਤੀ ਹੈ ਜੀ।
ਭੁੱਖ ਭੱਖ ਪਸ਼ੂਆਂ ਨੂੰ ਕਈ ਵਾਰੀ ਭੁੱਖ ਮਰ ਜਾਂਦੀ ਹੈ ਜੀ ਔਰ ਕੁਝ ਖਾਂਦੇ ਪੀਂਦੇ ਨਹੀਂ, ਬਹੁਤ ਤੰਗ ਆ ਜਾਂਦੇ ਆ। ਇਹ ਖਾਣ ਦੇ ਨਾਲ ਇਹ ਮਿੰਟ ਲਾਣਗੇ, ਤੰਦਰੁਸਤ ਹੋ ਜਾਣਗੇ ਜੀ।
ਇੱਕ ਤਾਂ ਇਹਦੀ ਖੁਸ਼ਬੂ ਜਿਹੜੀ ਹੁੰਦੀ ਹੈ ਉਹ ਬਿਲਕੁਲ ਅਚਾਰ ਵਰਗੀ ਹੁੰਦੀ ਹੈ, ਅਚਾਰ ਵਰਗੀ।
ਅਚਾਰ ਵਰਗੇ।
ਉਸ ਤੋਂ ਇਲਾਵਾ ਤੁਸੀਂ ਜਿੱਦਾਂ ਦੇਖ ਸਕਦੇ ਹੋ ਜੀ, ਬੱਤੀ ਸਤਾਈ ਜੜੀ ਬੂਟੀਆਂ ਨੇ, ਚਾਰ ਇਹਦੇ ਵਿੱਚ ਹੋਰ ਤਰ੍ਹਾਂ ਦੇ ਖਣਿਜ ਪਦਾਰਥ ਪਾਏ ਹੋਏ ਨੇ, ਜਿਹੜੇ ਪਸ਼ੂ ਨੂੰ ਇੱਕ ਤਾਂ ਖਵਾਉਣ ਵਿੱਚ ਖੋਹ ਪਾਉਣਗੇ ਅੰਦਰੋਂ, ਜਿਵੇਂ ਖੋਹ ਪਾ ਲਈ, ਪਸ਼ੂ ਆਰਾਮ ਨਾਲ ਖਾਊਗਾ। ਆਂਵਲਾ ਪਿਆ, ਅਦਰਕ, ਮੇਥੀ, ਇਸ ਤਰ੍ਹਾਂ ਦੀਆਂ ਜੜੀ ਬੂਟੀਆਂ ਪਾਈਆਂ ਹੋਈਆਂ ਨੇ।
ਤੇ ਹੋਰ ਸਰ, ਚਾਨਣ ਪਾਓ ਅੱਗੇ ਸਰ।
ਹੋਰ ਅੱਗੇ ਜਿਵੇਂ ਸਰ ਤੁਸੀਂ ਦੇਖ ਸਕਦੇ ਹੋ, ਫੁੱਲਮਿਨ ਗੋਲਡ ਆਉਂਦਾ, ਮਿਨਰਲ ਮਿਕਸਚਰ। ਅੱਜ ਕੱਲ੍ਹ ਜਿਵੇਂ ਕਿ ਬਹੁਤ ਸਾਰੇ ਟੀਕੇ ਲੱਗਣ ਕਰਕੇ ਪਸ਼ੂਆਂ ਵਿੱਚ ਕੀ ਦਿੱਕਤ ਹੈਗੀ ਹੈ ਜੀ, ਪਸ਼ੂ ਤੁਸੀਂ ਦੇਖੋਗੇ ਕਿ ਆਪਣਾ ਪਸ਼ੂ ਜਿਹਨੂੰ ਵੀ ਅਸੀਂ ਇਹ ਦੇ ਰਹੇ ਹਾਂ ਫੁੱਲਮਿਨ ਗੋਲਡ, ਉਹਦੇ 'ਚ ਰਿਪੀਟਰ ਦੀ ਦਿੱਕਤ ਬਿਲਕੁਲ ਖਤਮ ਹੋ ਜਾਂਦੀ ਹੈ। ਰਿਪੀਟਰ ਦੀ ਅੱਜ ਕੱਲ੍ਹ ਦੀ ਸਭ ਤੋਂ ਅੱਜ ਕੱਲ੍ਹ ਦੀ ਜਿਹੜਾ ਟਾਈਮ ਹੈ ਪਸ਼ੂ ਪਾਲਕਾਂ ਲਈ, ਰਿਪੀਟਰ ਦੀ ਬਹੁਤ ਜ਼ਿਆਦਾ ਦਿੱਕਤ ਹੈ। ਰਿਪੀਟਰ ਵਿੱਚ ਕੀ ਹੁੰਦਾ ਸਰ, ਇੱਕ ਕਾਫ ਇੱਕ ਸਾਲ ਦਾ ਚਾਹੀਦਾ ਹੀ ਹੁੰਦਾ ਵਾ।
ਓਕੇ
ਜੇ ਉਹ ਨਾ ਹੋਵੇ ਤਾਂ ਦੁੱਧ 'ਤੇ ਇੰਪੈਕਟ ਪਊਗਾ, ਪਸ਼ੂ ਪਾਲਕ ਦੇ ਆਪਣੀ ਫੀਡ ਮਿਲ ਵਗੈਰਾ ਸਾਰੇ ਜਿਹੜੇ ਵੀ ਕੰਮ ਨੇ ਉਹ ਘੱਟ ਹੋ ਜਾਂਦੇ ਨੇ।
ਓਕੇ।
ਤਾਂ ਅਸੀਂ ਉਹਦੇ ਵਾਸਤੇ ਕਹਿੰਦੇ ਹਾਂ ਔਰਗੈਨਿਕ ਹੈ, ਹਰਬਲ ਹੈ, ਔਰਗੈਨਿਕ ਚਿਲੇਸ਼ਨ ਪਾਈ ਹੋਈ ਹੈ। ਪਸ਼ੂ ਦਾ ਦੁੱਧ ਤਾਂ ਵਧੂਗਾ, ਇੱਕ ਸਾਲ ਦਾ ਇੱਕ ਕਾਫ ਮਿਲੂਗਾ, ਐਸ ਐਨ ਐਫ ਰੇਟ ਵਧੂਗਾ।
ਤੇ ਸਰ, ਇੱਕ ਮੈਨੂੰ ਜਾਣਿਆਂ ਦੇ ਤੁਹਾਡੇ ਸਾਰਿਆਂ ਦੇ ਫਰਮਾਂ ਦੇ ਐਡਰੈਸ ਪ੍ਰੋਪਰ ਹੈਗੇ ਨੇ ਜੀ?
ਪ੍ਰੋਪਰ ਐਡਰੈਸ ਹੈਗਾ ਜੀ। ਤੁਸੀਂ ਜਿੱਦਾਂ ਦੇਖੋਗੇ, ਕੰਪਨੀ ਸਹਾਰਨਪੁਰ ਦੀ ਹੈ ਜੀ।
ਆ ਮਾਰੋ ਜੀ ਮਾੜਾ ਜਿਹਾ। ਆ ਦੇਖੋ ਸਰ, ਇੱਧਰ ਮਾਰੋ।
ਹਰ ਕਿਤੇ ਜੀ, ਆਹ ਦੇਖੋ ਜੀ, ਸਹਾਰਨਪੁਰ ਐਡਰੈਸ ਲਿਖਿਆ ਹੈ ਜਿੱਥੇ ਦੀ ਕੰਪਨੀ ਹੈਗੀ ਹੈ। ਜਿਵੇਂ ਕਿ ਮੈਂ ਤੁਹਾਨੂੰ ਕਿਹਾ, ਸਭ ਤੋਂ
ਇਹ ਆਈ ਸੀ ਆਈ ਰਜਿਸਟਰਡ ਫਰਮਾਂ ਹੁੰਦੀਆਂ ਸਰ ਇਹ?
Registered G M P, good manufacturing practice ਦੇ ਅੰਤਰਗਤ ਆਉਂਦੀ ਹੈ ਜੀ।
ਓਕੇ,
ਜੀ ਐਮ ਪੀ ਜਦੋਂ ਤੁਸੀਂ ਦੇਖੋਗੇ, ਹਰ ਕਿਤੇ G M P approved U S.
G M P ਹੋ ਗਈ।
ਹਾਂਜੀ, G M P ਹੈ, ਗੁੱਡ ਮੈਨੂਫੈਕਚਰਿੰਗ ਪ੍ਰੈਕਟਿਸ ਆ। ਇੱਕ ਹਜ਼ਾਰ ਲੀਵਰ ਟੋਨਿਕ ਹੈ। ਜਿਵੇਂ ਵੀ ਹੋਰ ਕੰਪਨੀਆਂ ਦੇ ਆਉਂਦੇ ਆ ਜੀ, ਤੁਸੀਂ ਦੇਖੋਗੇ ਉਹਨਾਂ ਦੀ ਡੋਜ਼ ਜਿਹੜੀ ਰਹਿੰਦੀ ਹੈ ਉਹ ਪੰਜਾਹ ਜਾਂ ਸੌ ਰਹਿੰਦੀ ਹੈ। ਇਹਦੀ ਡੋਜ਼ ਜਿਹੜੀ ਹੈਗੀ ਹੈ ਤੀਹ ਐਮ ਐਲ ਹੈ, ਤੁਸੀਂ ਦੇਖੋਗੇ ਤੀਹ ਐਮ ਐਲ ਜੀ।
ਤੀਹ ਐਮ ਐਲ, ਮਤਲਬ ਕਿ ਇਸ ਤੋਂ ਵੱਧ ਨਹੀਂ ਆਪਾਂ ਦੇਣੀ ਸਰ?
ਜਿੱਥੇ ਕਿ ਇਸ ਤੋਂ ਵੱਧ ਅਸੀਂ ਦੇਣੀ ਨਹੀਂ ਜੀ। ਜਿੱਥੇ ਆਪਾਂ ਹੋਰ ਕੰਪਨੀਆਂ ਦਾ ਇੱਕ ਲੀਟਰ ਲੈ ਕੇ ਦਸ ਡੋਜ਼ਾਂ ਬਣਾਉਂਦੇ, ਇਹਦੀਆਂ ਤੇਤੀ ਡੋਜ਼ਾਂ ਬਣਦੀਆਂ ਜੀ। ਇੱਕ ਡੋਜ਼ਾ ਪਿੱਛੇ ਚੌਦਾਂ ਚੌਦਾਂ ਐਮ ਐਲ, ਚੌਦਾਂ ਰੁਪਏ ਦਾ ਖਰਚਾ ਆਉਂਦਾ ਜੀ ਪਸ਼ੂ ਨੂੰ।
ਇੱਥੇ ਡੋਜ਼ਨ। ਠੀਕ ਹੈ, ਓਕੇ ਸਰ, ਓਕੇ ਜੀ,
ਤੇ ਦੂਜੀ ਗੱਲ ਇਹ ਹੈਗੀ ਹੈ ਕਿ ਇਹ ਅਸੀਂ ਸਭ ਤੋਂ ਸੁਪੀਰੀਅਰ ਇਸ ਲਈ ਮੰਨਦੇ ਹਾਂ ਕਿਉਂਕਿ ਉਹਨਾਂ ਵਿੱਚ ਐਲਕੋਹਲਿਕ ਨੇਚਰ ਹੈਗੀ ਹੈ। ਉਹ ਪਸ਼ੂ ਨੂੰ ਜਦੋਂ ਬੁਖਾਰ ਹੈ ਜਾਂ ਐਂਟੀਬਾਇਓਟਿਕ ਲਾਇਆ, ਅਸੀਂ ਨਹੀਂ ਦੇ ਸਕਦੇ। ਇਹਦੇ 'ਚ ਸਾਰੇ ਤੱਤਾਂ ਦਾ ਨਿਚੋੜ ਪਾਇਆ ਗਿਆ, ਜਿਹੜੇ ਵੀ ਤੱਤ ਨੇ ਅਰਕ ਕੱਢ ਕੇ ਇਹਦੇ ਵਿੱਚ ਪਾਤਾ ਹੋਇਆ ਜੀ।
ਓਕੇ,
ਉਹ ਹੈ ਜੀ ਹੈਗਾ ਜੀ। ਇਹਦੇ ਵਿੱਚ ਨੀਮ, ਦੇਵਦਾਰ ਤੇ ਕਰੰਜ ਆਇਲ, ਤਿੰਨ ਤਰ੍ਹਾਂ ਦੇ ਆਇਲ ਪਏ ਹੋਏ ਨੇ।
ਕੋਈ ਨਹੀਂ,
ਇਹਦੇ ਵਿੱਚ ਇੱਕ ਤਰ੍ਹਾਂ ਦੀ ਪਾਈਪ ਆਉਂਦੀ ਹੈ, ਤੁਸੀਂ ਦੇਖੋਗੇ ਇਹ ਪਾਈਪ ਐਕੂਰੇਟ ਜ਼ਖਮ ਤੇ ਲੱਗੂਗੀ ਤੇ ਛੇ ਘੰਟੇ ਤੱਕ ਛੇ ਘੰਟੇ ਤੱਕ ਜ਼ਖਮ ਤੇ ਲੱਗੀ ਰਹਿੰਦੀ ਹੈ ਜੀ।
ਓਕੇ ਸਰ,
ਜਿਹਦੇ ਕਰਕੇ ਕੀ ਹੈ, ਮੱਖੀਆਂ ਮੱਛਰ ਨੇੜੇ ਨਹੀਂ ਲੱਗਦੇ, ਕਿਉਂਕਿ ਨੀਲ ਦੇਵਦਾਰ ਦੀ ਸਮੈਲ ਇੱਦਾਂ ਦੀ ਹੈ ਕਿ ਮੱਖੀਆਂ ਮੱਛਰ ਨੇੜੇ ਨਹੀਂ ਲੱਗਦੇ।
ਠੀਕ ਹੈ,
ਓਇਲੀ ਨੇਚਰ ਦਾ ਹੋਣ ਕਰਕੇ ਇਹ ਤਾਂ ਬਹੁਤ ਵਧੀਆ ਰਿਜ਼ਲਟ। ਇਹ ਪੋਲੀਗਲੈਕਟੋ ਪੋਲੀਗਲੈਕਟੋਗੋਗ ਹਰਬ ਹੈਗੇ ਆ ਜੀ ਇਹਦੇ ਵਿੱਚ ਪਾਏ ਹੋਏ। ਜਿਵੇਂ ਕਿ ਪਸ਼ੂ ਕਈ ਵਾਰ ਆਪਣਾ ਪਸ਼ੂ ਸੂੰਦਾ, ਤੁਸੀਂ ਦੇਖਿਆ, ਸੂਣ ਤੋਂ ਬਾਅਦ ਕੀ ਹੁੰਦਾ ਕਿ ਪਸ਼ੂ ਆਪਣੇ ਪੀਕ ਲੈਕਟੇਸ਼ਨ ਤੇ ਨਹੀਂ ਪਹੁੰਚ ਜਾ ਪਾਉਂਦਾ। ਉਹਦਾ ਦੁੱਧ ਪੂਰਾ ਕਰਾਉਣ ਵਾਸਤੇ ਕਈ ਵਾਰ ਵੱਛੀਆਂ ਵੱਛੇ ਮਰ ਜਾਂਦੇ ਨੇ। ਉੱਧਰ ਵੀ ਦੁੱਧ ਪੂਰਾ ਕਰਾਉਣ ਵਾਸਤੇ ਤਾਂ ਇਹ ਕੰਮ ਕਰਦਾ ਹੀ ਕਰਦਾ ਵਾ। ਅੱਜ ਕੱਲ੍ਹ ਜ਼ਿਆਦਾਤਰ ਜਿਹੜੇ ਪਸ਼ੂ ਪਾਲਕ ਨੇ ਉਹ ਐਸ ਸੈਕ ਆਪਣੀਆਂ ਸੁਸਾਇਟੀਆਂ 'ਤੇ ਦੁੱਧ ਵਗੈਰਾ ਪਾਉਂਦੇ ਨੇ।
ਠੀਕ ਹੈ ਸਰ।
ਐਸ ਐਨ ਐਫ 'ਤੇ ਰੇਟ ਐਸ ਐਨ ਐਫ 'ਤੇ ਰੇਟ ਵੀ ਵਧਾਉਂਦਾ ਵਾ ਅਤੇ ਉਹਦੇ ਕਰਕੇ ਕੀ ਹੈ, ਜਿੰਨਾ ਫੈਟ ਵੱਧ ਹੋਊਗਾ ਉਨਾ ਜ਼ਿਆਦਾ ਰੇਟ ਮਿਲਦਾ ਵਾ। ਪਸ਼ੂ ਨੂੰ ਪਾਲਕ ਨੂੰ ਇਹ ਸਾਢੇ ਤਿੰਨ ਸੌ ਰੁਪਏ ਦਾ ਪਾ ਮਿਲ ਜਾਂਦਾ ਜੀ। ਚੁਆਈ ਤੋਂ ਪੌਣਾ ਘੰਟਾ ਪਹਿਲਾਂ ਪੈਣਾ, ਤੁਸੀਂ ਇਹਦਾ ਫਰਕ ਪੰਜ ਦਿਨਾਂ 'ਚ ਹੀ ਦੇਖ ਲਓਗੇ ਜੀ।
ਤੇ ਸਰ ਇੱਕ ਹੋਰ ਦੱਸਿਓ, ਜਿਵੇਂ ਹੁਣ ਤੁਸੀਂ ਅੱਜ ਕੱਲ੍ਹ ਐਗਜੀਬਿਸ਼ਨ ਤੇ ਆਏ ਹੋ, ਇੱਥੇ ਰੇਟ ਤੇ ਤੁਹਾਡੀਆਂ ਫਰਮਾਂ 'ਚ ਰੇਟ ਦਾ ਕੋਈ ਫਰਕ ਆ?
ਜੀ
ਤੁਸੀਂ ਅੱਜ ਮੇਲੇ ਤੇ ਆਏ ਹੋ, ਕੁਛ ਜਾਇਜ਼ ਰੇਟ ਰੱਖੇ ਹੋਣਗੇ ਕਸਟਮਰਾਂ ਲਈ?
ਹਾਂਜੀ, ਬਿਲਕੁਲ ਬਿਲਕੁਲ ਜੀ, ਪੋਕਟ ਫਰੈਂਡਲੀ ਰੇਟ ਹੈਗੇ ਆ ਜੀ, ਬਿਲਕੁਲ ਪੋਕਟ ਫਰੈਂਡਲੀ। ਸਾਡੀ ਜਿਹੜੀ ਕੰਪਨੀ ਦਾ ਮੋਟੋ ਹੈਗਾ, ਇੱਕ ਤਾਂ ਮੋਟੋ ਇਹ ਹੈ ਕਿ ਜਿਹੜਾ ਵੀ ਆਪਣਾ ਫਾਰਮਰ ਹੈ ਉਹ ਕੰਮ ਦਮ 'ਤੇ ਲੈ ਜੇ, ਬਿਹਤਰ ਰਿਜ਼ਲਟ ਮਿਲਣ ਉਹਨੂੰ। ਇਹ ਸਾਡੀ ਕੰਪਨੀ ਦਾ ਮੋਟੋ ਹੈਗਾ ਅਤੇ ਬਹੁਤ ਕਿਫਾਇਤੀ ਰੇਟ 'ਤੇ ਹੈਗੇ ਜੀ, ਵੀਹ ਵੀਹ ਰੁਪਏ ਦੇ ਪਾਊਚ ਨੇ ਜੀ।
ਤੇ ਸਰ ਇੱਕ ਗੈਲਨ ਬਾਰੇ ਵੀ ਜਾਣਕਾਰੀ ਦਿਓ, ਕੀ ਸਰ ਉਹਦੇ 'ਚ ਕੀ ਹੈ ਜੀ?
ਸਰ ਜੀ, ਇਹ ਹੈਗਾ ਲੈਕਟੋਮੋਰ ਕਾਲਮੋਰ ਜੀ ਸਾਡਾ। ਇਹ ਦੁੱਧ ਵਧਾਉਣ ਵਾਸਤੇ, ਪਸ਼ੂ ਦੇ ਵਿੱਚ ਜਿਹੜੀ ਕੈਲਸ਼ੀਅਮ ਦੀ ਮਾਤਰਾ ਘਟੀ ਹੋਈ ਹੈ, ਜਿਹੜੀ ਉਹਦੀ ਪ੍ਰੈਗਨੈਂਸੀ ਦੇ ਦੌਰਾਨ ਜਾਂ ਡੇਲੀ ਲਾਈਫ ਨੂੰ ਪੂਰਾ ਕਰਨ ਨੂੰ, ਪ੍ਰੈਗਨੈਂਸੀ ਦੌਰਾਨ ਵੀ ਇੱਦਾਂ ਵੀ ਤੁਸੀਂ ਦੇਖੋਗੇ ਕਈ ਵਾਰ ਆਪਣਾ ਪਸ਼ੂ ਜਿਹੜਾ ਹੁੰਦਾ ਵਾ, ਅਸੀਂ ਦੁੱਧ ਕੱਢਦੇ, ਦੁੱਧ ਵਿੱਚ ਮੇਨਲੀ ਜਿਹੜਾ ਸੋਰਸ ਹੈਗਾ ਕੈਲਸ਼ੀਅਮ ਹੈ, ਪਸ਼ੂ ਦਾ ਕੈਲਸ਼ੀਅਮ।
ਪੂਰਾ ਕਰਨ ਨੂੰ, ਪੂਰਾ ਕਰਨ।
ਤਾਂ ਪਸ਼ੂ ਤੋਂ ਤਾਂ ਅਸੀਂ ਕੈਲਸ਼ੀਅਮ ਕੱਢ ਲਿਆ, ਪਰ ਪਸ਼ੂ ਨੂੰ ਵੀ ਕੈਲਸ਼ੀਅਮ ਦੇਣਾ ਵਾ
ਪਰ ਦੁੱਧ ਘੱਟ ਕਿਉਂ ਜਾਂਦਾ? ਕੀ ਮਾਤਰਾ ਦਾ ਕੀ ਚੱਕਰ ਪੈ ਜਾਂਦਾ, ਦੁੱਧ ਘੱਟ ਕਿਉਂ ਜਾਂਦਾ, ਇਹ ਦੱਸੋ।
ਜੀ। ਅੱਜ ਅੱਜ ਕੱਲ੍ਹ ਦੁੱਧ ਘਟਣ ਦਾ ਮੇਨ ਕਾਰਨ ਇਹ ਹੈਗਾ ਜੀ ਕਿ ਅਸੀਂ ਪਸ਼ੂਆਂ ਉੱਤੇ ਬਹੁਤ ਜ਼ਿਆਦਾ ਟਰਾਈ ਆਊਟ ਕਰ ਰਹੇ ਹਾਂ।
ਟਰਾਈ ਆਊਟ ਕਰੋ।
ਪਸ਼ੂ ਨੂੰ ਆਪਾਂ ਬਿਨਾਂ ਜਾਂਚੇ ਪਰਖੇ ਵੀ ਉਹ ਚੀਜ਼ ਪਾ ਦਿੰਦੇ ਹਾਂ ਜਿਹੜੀ ਸਾਨੂੰ ਨਹੀਂ ਵੀ ਪਾਉਣੀ ਚਾਹੀਦੀ ਹੈ।
ਠੀਕ ਹੈ,
ਟੋਕਸਿਨ ਬਾਈਂਡਰ ਹੁੰਦੇ ਆ। ਅੱਜ ਕੱਲ੍ਹ ਦੇ ਬਦਲਦੇ ਯੁੱਗ ਨਾਲ ਕਿ ਜਿੱਦਾਂ ਬਿਮਾਰੀਆਂ ਵੱਧ ਰਹੀਆਂ, ਉਸ ਤਰ੍ਹਾਂ ਅਸੀਂ ਬਿਮਾਰੀਆਂ 'ਤੇ ਹਰਬਲ 'ਤੇ ਨਹੀਂ ਰਹੇ।
ਠੀਕ।
ਹੁਣ ਮੁੜ ਕੇ ਵੀ ਵਾਪਸ ਪਸ਼ੂ ਫਾਰਮਰ ਜਿਹੜੇ ਆ ਰਹੇ ਆ, ਉਹ ਹਰਬਲ 'ਤੇ ਆ ਰਹੇ ਨੇ ਹੌਲੀ ਹੌਲੀ, ਜਿਹੜੇ ਪੁਰਾਣੇ ਸੀ। ਕਿਉਂਕਿ ਜਦੋਂ ਪੁਰਾਣੇ ਟਾਈਮ 'ਚ ਤੁਸੀਂ ਵੀ ਆਪਣੇ ਟਾਈਮ ਦੇਖਦੇ ਹੋਗੇ, ਜੇ ਪਸ਼ੂ ਦਾ ਦੁੱਧ ਘੱਟ ਗਿਆ ਤਾਂ ਪਸ਼ੂ ਦੇ ਦੁੱਧ ਘਟਣ ਕਰਕੇ ਅਸੀਂ ਆਪਣੇ ਘਰ ਦੀਆਂ ਹੀ ਜੜੀ ਬੂਟੀਆਂ ਪਾਉਂਦੇ ਸੀਗੇ, ਪਰ ਅੱਜ ਕੱਲ੍ਹ ਉਹ ਗੱਲ ਨਹੀਂ ਰਹੀ, ਕਿਉਂਕਿ ਨਵੇਂ ਜਿਹੜੇ ਆਪਣਾ ਯੂਥ ਹੈਗਾ ਵਾ, ਉਹਨਾਂ ਨੂੰ ਹਾਲੇ ਇੰਨੀ ਜਾਗਰੂਕਤਾ ਹੈ ਨਹੀਂ।
ਹੂੰ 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 ਠੀਕ ਹੈ ਜੀ, ਠੀਕ ਹੈ।
ਬਸ ਉਹ ਜਾਗਰੂਕਤਾ ਕਰਨ ਵਾਸਤੇ ਸਾਡੀ ਕੰਪਨੀ ਜਿਹੜੀ ਹੈ ਟਾਈਮ ਸਿਰ ਟ੍ਰੇਨਿੰਗਾਂ ਕਰਾ ਰਹੀ ਹੈ। ਹਰ ਪਿੰਡ ਪਿੰਡ ਵਿੱਚ ਜਾ ਕੇ ਅਸੀਂ ਆਪ ਮੀਟਿੰਗਾਂ ਕਰਦੇ ਹੈਗੇ ਹਾਂ। ਅਸੀਂ ਵੀ ਚਾਹੁੰਦੇ ਹਾਂ ਸਾਰੇ ਜੁੜੋ ਵਾਪਸ ਆਪਣੇ ਜਿਹੜੇ ਸਾਡਾ ਆਯੁਰਵੇਦ ਹੈ ਉਹਦੇ ਨਾਲ ਜੁੜੋ ਤੇ ਇਹਨਾਂ ਪ੍ਰੋਡਕਟਾਂ ਦਾ ਇਸਤੇਮਾਲ ਕਰੋ।
ਤੇ ਸਰ, ਇੱਕ ਵਾਰੀ ਸਾਨੂੰ ਇੱਕ ਵਾਰ ਸਾਨੂੰ ਹੋਰ ਦੱਸ ਦਿਓ, ਜਿਹੜੇ N R N R I ਵੀਰ ਬਾਹਰ ਬੈਠੇ ਦੇਖ ਰਹੇ ਆ, ਕੈਨੇਡਾ, ਅਮਰੀਕਾ, ਅਫਰੀਕਾ, ਇਹਨਾਂ ਨੂੰ ਨਾ ਇੱਕ ਆਪਣਾ ਪ੍ਰੋਪਰ ਫਰਮ ਦਾ ਐਡਰੈਸ ਦੇ ਦਿਓ ਤੇ ਇੱਕ ਮੋਬਾਈਲ ਨੰਬਰ ਦੇ ਦਿਓ ਸਰ।
ਜੀ ਜੀ ਆ ਜੀ ਆ ਬਿਲਕੁਲ ਜੀ। ਆ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਕਸਟਮਰ ਕੇਅਰ ਨੰਬਰ ਥੱਲੇ ਹੈਗਾ ਜੀ, ਜਿਹੜਾ ਆਪਾਂ ਦੇਖ ਸਕਦੇ ਹਾਂ ਕਿ ਸਹਾਰਨਪੁਰ ਦਾ ਸਾਡਾ ਆਫਿਸ ਹੈ। ਕਸਟਮਰ ਤੇ ਕੇਅਰ ਤੇ ਕਾਲ ਕਰੋ, ਹੋਰ ਜਿਹੜੀ ਡਿਟੇਲ ਵਿੱਚ ਜਾਣਕਾਰੀ ਲੈਣੀ ਹੈ ਉਹ ਤੁਸੀਂ ਲੈ ਸਕਦੇ ਹੋ।
ਤੇ ਸਰ, ਆਪਣਾ ਇੱਕ ਪ੍ਰੋਪਰ ਮੋਬਾਈਲ ਨੰਬਰ ਦੇ ਦਿਓ, ਤਾਂ ਜੋ ਅੱਜ ਦੀ ਡੇਟ ਦੇ ਵਿੱਚ ਮੋਬਾਈਲ ਇੱਕ ਐਸੀ ਚੀਜ਼ ਆ, ਬੰਦਾ ਨੁੱਕਰ ਦੇ ਖੂੰਜੇ 'ਚ ਬੈਠਾ ਹੋਵੇ, ਮਿੰਟ 'ਚ ਕੈਚਿੰਗ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ।
ਇਹ ਦੇ ਦਿਓ ਸਰ ਆਪਣਾ।
ਜੇ ਤੁਸੀਂ ਕੰਪਨੀ ਦੇ ਸਿੱਧਾ ਕਾਲ ਕਰਨੀ ਹੈ ਤਾਂ ਕਸਟਮਰ ਕੇਅਰ ਨੰਬਰ ਜਿਵੇਂ ਕਿ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਜੀ, ਕਸਟਮਰ ਕੇਅਰ ਨੰਬਰ ਹੈਗਾ ਸਾਡਾ ਜ਼ੀਰੋ ਇੱਕ ਦੋ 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 ਸੱਤ ਜ਼ੀਰੋ ਇੱਕ ਸੱਤ ਚਾਰ ਚਾਰ ਅੱਠ।
ਤੇ ਸਰ, ਇੱਕ ਆਪਣਾ ਨੰਬਰ ਵੀ ਦੇ ਦਿਓ ਨਾ ਜੀ।
ਆਪਣਾ ਨੰਬਰ, ਜਿਹੜੇ ਲੁਧਿਆਣੇ ਵਿੱਚ ਬੈਠੇ ਮੇਰੇ ਵੀਰ ਹੈ, ਜਗਰਾਉਂ ਤੱਕ ਜੀ ਮੈਂ ਕੰਮ ਕਰਦਾ, ਜਗਰਾਉਂ, ਖੰਨਾ, ਉਸ ਤੋਂ ਇਲਾਵਾ ਸਰ ਮੈਂ ਫਿਲੌਰ ਤੱਕ ਜਾਂਦਾ ਵਾਂ ਜੀ। ਉਹਦੇ ਵਿੱਚ ਜੇ ਕਿਸੇ ਨੇ ਮਿਲਣਾ, ਮੇਰਾ ਨਾਮ ਨਵੀਨ ਸਿੰਘ ਹੈ ਜੀ ਤੇ ਮੇਰਾ ਫੋਨ ਨੰਬਰ ਹੈਗਾ seven nine seven double three four two double eight two. Naveen Singh ji, Ludhiana headquarter. ਕਿਸੇ ਵੇਲੇ ਵੀ ਫੋਨ ਕਰੋ, ਕੋਈ ਵੀ ਜਾਣਕਾਰੀ ਚਾਹੀਦੀ ਹੈ, ਕਿਸੇ ਵੀ ਪ੍ਰੋਡਕਟ ਬਾਰੇ ਤੁਸੀਂ ਨੌਲੇਜ ਲੈਣੀ ਹੈ, ਪਸ਼ੂ ਨੂੰ ਕੋਈ ਵੀ ਦਿੱਕਤ ਹੈ, ਫ੍ਰੀ ਆਫ ਕੋਸਟ ਤੁਹਾਡੀ ਸੇਵਾ ਵਿੱਚ ਹਮੇਸ਼ਾ ਹਾਜ਼ਰ ਹਾਂ ਜੀ।
Okay sir.
Thank.
ਕਿਹੜੇ ਚੈਨਲ ਨੇ ਜੀ?
ਇਹ ਅਜੋਕਾ ਪੰਜਾਬ ਹੈ ਜੀ, ਏਕਤਾ ਲਹਿਰ
ਅੱਛਾ
ਨੈਸ਼ਨਲ ਇੰਟਰਨੈਸ਼ਨਲ ਚ ਵੀ ਜਾਂਦੇ ਆ ਸਾਡੇ।
ਲੋ ਸਰ। ਅੱਛਾ ਅੱਛਾ ਜੀ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਸੀਂ ਦੇਖ ਰਹੇ ਹਾਂ ਐਕਸਪੋ ਦੇ ਵਿੱਚ ਤੁਹਾਡੇ ਕੋਲ ਵਾਹਵਾ ਗਹਿਮਾ ਗਹਿਮ ਹੋ ਰਹੀ ਹੈ, ਕੀ ਵੇਚ ਰਹੇ ਹੋ ਤੁਸੀਂ?
ਇਹ ਹਾਂਜੀ, ਇਹ ਸਰ ਜੀ ਅੱਜ ਕੱਲ ਸਮਾਜ ਦੇ ਵਿੱਚ ਇੱਕ ਤਾਂ ਪ੍ਰੋਬਲਮ ਬਹੁਤ ਜ਼ਿਆਦਾ, ਲੋਕ ਜਦੋਂ ਖਾਣਾ ਖਾਂਦੇ ਨੇ ਨਾ, ਤਾਂ ਖਾਣਾ ਉਹਨਾਂ ਦੇ ਪ੍ਰੋਪਰ ਹਜਮ ਨਹੀਂ ਹੁੰਦਾ, ਸੱਠ ਸੱਤਰ ਪਰਸੈਂਟ ਹੋ ਜਾਂਦਾ, ਸੜ ਜਾਂਦਾ, ਜਿਹਨੂੰ ਆਪਾਂ ਤੇਜ਼ਾਬ ਦਾ ਰੂਪ ਕਹਿੰਦੇ ਵੀ ਤੇਜ਼ਾਬ ਹੋ ਗਿਆ।
ਹਾਂ, ਓਕੇ, ਹਾਂ,
ਉਹ ਹੁੰਦਾ ਕਿਉਂ ਹੈ? ਕਿਉਂਕਿ ਲੀਵਰ ਆਪਦੇ ਐਂਜ਼ਾਈਮਸ ਨਹੀਂ ਕੱਢਦਾ।
ਓਕੇ,
ਲੀਵਰ ਕਿਉਂ ਨਹੀਂ ਐਂਜ਼ਾਈਮਸ ਕੱਢਦਾ? ਕਿਉਂਕਿ ਉਹਦੇ ਵਿੱਚ ਗਰਮੀ, ਇਨਫਲੇਮੇਸ਼ਨ ਕਹਿ ਦਿੰਦੇ ਆ, ਠੀਕ ਹੈ, ਉਹ ਜ਼ਿਆਦਾ ਭਰੀ ਹੋਈ ਹੈ।
ਹੂੰ,
ਜਿਹੜਾ ਅੱਜ ਗੱਟ ਹੈਲਥ ਦਾ ਮੀਡੀਆ ਦੇ ਉੱਤੇ ਰੌਲਾ ਪਾਇਆ ਹੋਇਆ ਹੈ, ਉਹ ਗੱਟ ਹੈਲਥ ਬੈਕਟੀਰੀਆ ਹੁੰਦੇ ਨੇ, ਉਹ ਜਦੋਂ ਗਰਮੈਸ਼ ਭਰ ਜਾਂਦੀ ਹੈ ਆਪਾਂ ਪੰਜਾਬੀ 'ਚ, ਤਾਂ ਉਹਦੇ ਕਰਕੇ ਮਰ ਜਾਂਦੇ ਨੇ ਉਹ।
ਹਾਂ, ਓਕੇ ਜੀ,
ਸੋ ਜਿਹੜਾ ਆਪਣਾ ਰੂਟ ਕਾਜ਼ ਹੋ ਗਿਆ ਆਪਣੇ ਲੀਵਰ ਨੂੰ, ਫੈਟੀ ਲੀਵਰ ਦਾ ਰੂਟ ਕਾਜ਼ ਵੀ ਗਰਮੈਸ਼ ਹੋ ਗਿਆ। ਦੇਖੋ, ਆਪਣਾ ਦੋ ਫੁੱਟ ਦਾ ਏਰੀਆ ਹੈ, ਜੇ ਤਾਂ ਗਰਮੀ ਵੱਧ ਗਈ ਢਿੱਡ ਹਿੱਲ ਗਿਆ, ਜੇ ਠੰਡ ਵੱਧ ਗਈ ਤਾਂ ਛਾਤੀ ਹਿੱਲ ਗਈ, ਤੇ ਬੈਲੈਂਸ ਹੈ।
ਹਾਂਜੀ, ਬਿਲਕੁਲ, ਹਾਂ, ਬਿਲਕੁਲ, ਛਾਤੀ ਲੱਗੀ, ਹਾਂ,
ਦੇਖੋ, ਉਰੇ ਆਪਣੇ ਠੰਡ ਨਹੀਂ ਵਧਣ ਦੇਣੀ, ਉਰੇ ਗਰਮੀ ਨਹੀਂ ਵਧਣ ਦੇਣੀ।
ਵਾਹ ਜੀ,
ਇਹ ਆਪਾਂ ਦੋ ਫੁੱਟ ਦੇ ਏਰੀਆ ਨੂੰ ਬੈਲੈਂਸ ਕਰਕੇ ਚੱਲਣਾ, ਉਹਨੂੰ ਆਪਾਂ ਜ਼ਿੰਦਗੀ ਕਹਿ ਲੈਂਦੇ ਹਾਂ, ਉਹਨੇ ਜ਼ਿੰਦਗੀ ਜਿੱਤ ਲਈ।
ਬਿਲਕੁਲ, ਹਾਂਜੀ,
ਸੋ ਇਹਦੇ ਨਾਲ ਕੀ ਹੈ, ਇੱਕ ਸਭ ਕੀ ਇਹਨੇ ਕੀ ਕਰਨਾ, ਸਾਡਾ ਪ੍ਰੋਡਕਟ ਹੈ ਜੀ, ਇਹਦੇ ਵਿੱਚ ਆਲੂ ਬੁਖਾਰਾ ਜੀ, ਭੂਮੀ ਆਂਵਲਾ ਹੈ ਜੀ, ਮਿਸ਼ਰੀ ਹੈ ਜੀ, ਕੁਟਕੀ ਹੈ ਜੀ, ਪੁਰਨਾਵਾ ਹੈ ਜੀ।
ਹੂੰ ਹੂੰ,
ਕਿਉਂਕਿ ਜਿਹੜੇ ਕੁਦਰਤੀ ਚੀਜ਼ਾਂ ਨੇ ਜੀ, ਆਪਣਾ ਲੀਵਰ ਉਹਨਾਂ ਨੂੰ ਖਿੱਚ ਲੈਂਦਾ ਜੀ, ਚੂਸ ਲੈਂਦਾ, ਕਿਉਂਕਿ ਆਪਣੇ ਲੀਵਰ ਦਾ ਕਨੈਕਸ਼ਨ ਹੈ ਕਿ ਮਿੱਟੀ ਨਾਲ, ਮਿੱਟੀ ਨਾਲ ਚੱਲਦਾ।
ਠੀਕ ਹੈ, ਓਕੇ, ਬਿਲਕੁਲ ਬਿਲਕੁਲ,
ਪਰ ਉੱਨੀ ਸੌ ਪਚਾਨਵੇਂ ਅਠਾਨਵੇਂ ਤੋਂ ਪਹਿਲਾਂ ਨਾ ਹਰ ਇੱਕ ਚੀਜ਼ ਦੇਸੀ ਹੁੰਦੀ ਸੀ, ਰੀਪਰੋਡਿਊਸ ਕਰਦੇ ਸੀ, ਉਹ ਜੀਵਤ ਹੁੰਦੀ ਸੀ।
ਹਾਂ, ਬਿਲਕੁਲ, ਗੱਲਾਂ ਆਣ ਤੋਂ ਪੀ ਲਵੇ।
ਸਾਡੇ ਬ੍ਰਾਂਡ ਦਾ ਨਾਮ ਵੀ ਗਰੋ ਲਿਵਿੰਗ ਹੈ ਜੀ।
ਲਿਵਿੰਗ ਦਾ ਮਤਲਬ ਕਿ ਰੀਪਰੋਡਿਊਸ ਕਰਨਾ।
ਦੇਖੋ।
ਪਰ ਮੈਡੀਕਲ ਇੰਡਸਟਰੀ ਨੇ ਕਿਹਾ ਵੀ ਉਹਨਾਂ ਟਾਈਮ ਲੋਕ ਬਿਮਾਰ ਨਹੀਂ ਹੁੰਦੇ ਜਿੰਨਾ ਟਾਈਮ ਇਹਨਾਂ ਦੇ ਬੀਜ ਹਾਈਬ੍ਰਿਡ ਜਾਂ ਡੈੱਡ ਨਹੀਂ ਹੁੰਦੇ, ਕਿਉਂਕਿ ਜਦੋਂ ਬੀਜ ਨੇ ਆਪਦਾ ਬੀਜ ਹੀ ਨਹੀਂ ਪੈਦਾ ਕਰਿਆ ਅਗਲੀ ਪੀੜ੍ਹੀ 'ਚ, ਤਾਂ ਇਹਨਾਂ ਨੇ ਉਹ ਛੇੜਖਾਨੀ ਕਰਕੇ ਹਾਈਬ੍ਰਿਡ ਕਰਤਾ।
ਓਕੇ। ਹਾਂ।
ਉਹਦੇ ਨਾਲ ਆਪਣੀ ਰਸੋਈ ਦੀ ਤਾਕਤ, ਆਪਣੀ ਰਸੋਈ 'ਚੋਂ ਸਮੈਲ ਤੇ ਉਹ ਤਾਕਤ ਚਲੀ ਗਈ, ਫੂਡ ਖੋਇਆ ਗਿਆ।
ਚਲੇਗੀ, ਬਿਲਕੁਲ।
ਫੂਡ ਕਿਵੇਂ ਖੋਇਆ ਗਿਆ? ਹੁਣ ਔਲਾ ਤਾਂ ਉਹ ਵੀ ਹੈ ਵੱਡਾ, ਉਹ ਤਿੰਨ ਸਾਲ 'ਚ ਪੈਦਾ ਹੁੰਦਾ। ਅਸੀਂ ਜਿਹੜਾ ਔਲਾ ਕੱਢਦੇ ਅੱਠ ਸਾਲ ਵਾਲਾ, ਉਹ ਪੰਜ ਸਾਲ ਦਾ ਫਰਕ ਪੈ ਗਿਆ।
ਅੱਛਾ ਜੀ। ਪੈ ਗਿਆ।
ਉਹ ਚੀਜ਼ ਪਹਿਲਾਂ ਬਣਾਤੀ ਪੰਜ ਸਾਲ, ਉਹ ਬਣ ਤਾਂ ਗਈ ਪਰ ਉਹ ਖੁਸਰਾ ਹੋ ਗਿਆ, ਡੈੱਡ ਹੋ ਗਿਆ।
ਹੂੰ। ਬਿਲਕੁਲ।
ਜਦੋਂ ਡੈੱਡ ਹੋ ਗਿਆ, ਤੁਸੀਂ ਸ਼ਹਿਰੀ ਕਰ ਲਈ, ਪਰ ਤੁਹਾਡਾ ਲੀਵਰ ਨਹੀਂ ਸ਼ਹਿਰੀ ਕਰ ਸਕਦਾ ਹੈਗਾ। ਤੁਸੀਂ ਆ ਦੇਖੋ, ਦਿਮਾਗ ਨੂੰ ਚਲਾ ਲਓਗੇ ਪੈਸਿਆਂ ਨਾਲ, ਗਰਦਨ ਤੋਂ ਥੱਲੇ ਜਿੰਨੀਆਂ ਵੀ ਤੁਹਾਡਾ ਪ੍ਰੋਸੈਸ ਚੱਲਦਾ ਬਾਡੀ ਦਾ, ਇਹ ਕੁਦਰਤ ਦੇ ਨਿਯਮਾਂ 'ਚ ਚੱਲਦਾ।
ਹਾਂ। ਹੂੰ।
ਸੋ ਜਿਹੜੀ ਕੁਦਰਤ ਦੀ ਉਹਨੂੰ ਚੀਜ਼ ਦੇ ਦੋਗੇ ਤਾਂ ਉਹ ਖਿੱਚ ਲੂਗਾ, ਉਹਨੂੰ ਚੂਸ ਲੂਗਾ, ਅਬਜ਼ਰਵ ਕਰ ਲੂਗਾ, ਤੁਹਾਡਾ ਸਾਥ ਦੇ ਦੂਗਾ।
ਵਾਹ ਜੀ ਵਾਹ।
ਤੁਸੀਂ ਉਹਨੂੰ ਕੈਮੀਕਲ ਦੇਈ ਚੱਲੋਗੇ, ਦੇਈ ਚੱਲੋ, ਕੋਈ ਚੱਕਰ ਨਹੀਂ, ਤੁਸੀਂ ਆਪਦਾ ਨੁਕਸਾਨ ਕਰ ਲਓਗੇ। ਡੀਐਨਏ ਤਾਂ ਅੱਜ ਹੋਏ ਰਿਹਾ, ਠੀਕ ਹੈ।
ਬਿਲਕੁਲ।
ਸੋ ਤਾਂ ਕਰਕੇ ਆਪਣਾ ਸਰੀਰ ਕੁਦਰਤ ਦੀ ਜਾਇਦਾਦ ਹੈ ਇਹ, ਤਾਂ ਕੁਦਰਤ ਦੇ ਨਿਯਮਾਂ 'ਚ ਹੀ ਚੱਲੋ।
ਹਾਂਜੀ। ਠੀਕ ਹੈ।
ਸੋ ਇਹਨੇ ਕੀ ਕਰਨਾ, ਤੁਸੀਂ ਲਓਗੇ ਤਿੰਨ ਚਾਰ ਚਮਚੇ ਲਓ ਜੀ, ਇੰਨੇ ਕੁ ਪਾਣੀ ਪਾ ਕੇ।
ਓਕੇ।
ਉਹਦੇ ਨਾਲ ਕੀ ਹੋਣਾ, ਤੁਸੀਂ ਤੁਹਾਡੀ ਗਰਮੀ ਗਰਮੈਸ਼ ਪਿਸ਼ਾਬ ਰਾਹੀਂ ਬਾਹਰ ਨਿਕਲ ਜਾਣੀ ਹੈ, ਕਿਉਂਕਿ ਆਲੂ ਬੁਖਾਰੇ ਦੀ ਸੀ ਠੰਡੀ ਹੁੰਦੀ, ਉਹ ਸਾਫ਼ ਕਰ ਦਿੰਦਾ ਅੱਠ ਸਾਲ ਵਾਲਾ।
ਠੀਕ ਹੈ ਜੀ। ਇਹ ਖਾਣ ਤੋਂ ਪਹਿਲਾਂ ਵਰਤੀ ਜਾਂਦੀ ਜਾਂ ਪਹਿਲਾਂ ਖਾਲੀ ਪੇਟ?
ਜਦੋਂ ਗਰਮ, ਇਹ ਖਾਲੀ ਪੇਟ ਸਵੇਰੇ ਜੀ, ਹਾਂਜੀ, ਜਦੋਂ ਅੰਦਰੋਂ ਤੁਹਾਡੇ ਗਰਮੀ ਬਾਹਰ ਨਿਕਲ ਗਈ ਪੇਟ ਦੇ ਵਿੱਚੋਂ ਜੀ, ਠੀਕ ਹੈ ਜੀ, ਉਹਦੇ ਨਾਲ ਤੁਹਾਡੇ ਸਾੜਾ ਨਹੀਂ ਹੁੰਦਾ ਚੀਜ਼ਾਂ ਦਾ, ਪੇਟ ਖਾਲੀ ਹੋਊਗਾ।
ਠੀਕ। ਹਾਂਜੀ। ਓਕੇ।
ਖਾਲੀ ਕਰੋ ਭਰੋ, ਖਾਲੀ ਕਰੋ ਭਰੋ। ਜਦੋਂ ਆਪਾਂ ਭਰਿਆ ਹੋਰ ਭਰੀ ਜਾਂਦੇ ਹਾਂ ਤਾਂ ਉਹ ਨੁਕਸਾਨ ਕਰੀ ਜਾਂਦੀ ਚੀਜ਼ਾਂ, ਉਹਦੇ ਨਾਲ ਹੁੰਦਾ ਜੀ।
ਹਾਂਜੀ।
ਇਹਦੇ ਨਾਲ ਸਾਡਾ ਔਲੇ ਦਾ ਜੂਸ ਆ ਗਿਆ ਜੀ, ਇਹ ਵੀ ਦੇਸੀ ਔਲਾ ਜੀ।
ਠੀਕ।
ਇਹਨੂੰ ਪਹਿਲਾਂ ਆਪਣੇ ਬਜ਼ੁਰਗ ਖਾਈ ਜਾਂਦੇ ਸੀ। ਉਹ ਛੋਟਾ ਔਲਾ ਸਾਈਜ਼ ਦਾ ਜੀ, ਉਹ ਵਾਲਾ ਜੀ, ਇਹ ਬੜਾ ਨਹੀਂ ਹੈਗਾ ਜੀ, ਇਹ ਉਹੀ ਲਿਆ ਕਰੋ।
ਹਾਂਜੀ, ਠੀਕ ਹੈ। ਓਕੇ ਜੀ।
ਇਹਨੇ ਤੁਹਾਡੇ ਅੰਦਰੋਂ ਲੀਵਰ ਚੋਂ ਗੰਦਗੀ ਕੱਢਣੀ ਹੈ, ਕਿਡਨੀ ਨੂੰ ਸਾਫ਼ ਕਰ ਦੇਣਾ ਜੀ, ਅੰਦਰੋਂ ਆਂਤ ਨੂੰ ਸਾਫ਼ ਕਰ ਦੇਣਾ।
ਹਾਂਜੀ।
ਜਿਹੜੇ ਤੁਹਾਡੇ ਗੱਟ ਹੈਲਥ ਦੇ ਬੈਕਟੀਰੀਆ ਮਰ ਰਹੇ ਨੇ, ਉਹ ਗੱਟ ਹੈਲਥ ਉਹਦੇ ਨਾਲ ਵੱਧ ਜਾਣੇ ਨੇ।
ਠੀਕ।
ਜਦੋਂ ਜੀਵਨ ਦੇ ਵਿੱਚ ਜੀਵਾਂ, ਜਿਵੇਂ ਮਿੱਟੀ ਦੇ ਵਿੱਚ ਬੈਕਟੀਰੀਆ ਹੋਣਗੇ, ਉਹ ਫਾਇਦਾ ਹੋਊਗਾ ਨਹੀਂ, ਤੁਹਾਡੀ ਬਾਡੀ 'ਚ ਹੋਣਗੇ, ਪਰ ਉਹ ਗੁੱਡ ਹੋਣੇ ਚਾਹੀਦੇ ਨੇ, ਉਹਦੇ ਨਾਲ ਗਰਮੈਸ਼ ਨਾਲ ਮਰਦੇ ਨੇ, ਉਹ ਚੀਜ਼ ਹੋ ਜਾਂਦੀ ਹੈ ਬੈਲੈਂਸ।
ਹਾਂਜੀ। ਠੀਕ। ਠੀਕ।
ਇੱਕ ਆ ਤੀਸਰਾ ਆਪਣਾ ਸ਼ੂਗਰ ਦਾ ਜੀ, ਜਿਵੇਂ ਜਾਮੁਨ, ਕਰੇਲਾ। ਅੱਜ ਕੱਲ੍ਹ ਆਪਾਂ ਕਹਿੰਦੇ ਉਹ ਪ੍ਰੋਡਕਟ, ਅਸੀਂ ਕਹਿੰਦੇ ਪ੍ਰੋਡਕਟਾਂ ਦੇ ਮਗਰ ਨਾ ਜਾਓ, ਰਾਅ ਮਟੀਰੀਅਲ ਦੇ ਮਗਰ ਜਾਓ। ਜਿਵੇਂ ਜਾਮਣ ਹਰ ਇੱਕ ਨੂੰ ਪਤਾ ਸ਼ੂਗਰ ਤੇ ਕੰਮ ਕਰੂ, ਜਿਵੇਂ ਲਸਣ, ਅਜਵਾਇਣ, ਸੌਂਫ, ਜੀਰਾ, ਇਹ ਚੀਜ਼ਾਂ ਪੁੱਛੋ ਵੀ ਕੀ ਪਾਇਆ ਹੋਇਆ ਵਿੱਚ।
ਸ਼ੂਗਰ ਦੇ ਕੰਮ। ਠੀਕ ਹੈ।
ਹੁਣ ਇਹ 'ਚ ਮੇਥੀ ਹੋ ਗਈ, ਜਾਮਣ ਹੋ ਗਿਆ, ਕਰੇਲਾ ਹੋ ਗਿਆ।
ਹੂੰ।
ਇਹਨੇ ਤੁਹਾਡੇ ਨੈਚੁਰਲ ਤਰੀਕੇ ਨਾਲ ਇਨਸੂਲਿਨ ਬਣਾਉਣਾ, ਕਿਉਂਕਿ ਜਾਮਣ ਦੇ ਵਿੱਚ ਕੁਦਰਤ ਨੇ ਕੋਡਿੰਗ ਲਿਖੀ ਹੋਈ ਹੈ।
ਠੀਕ ਹੈ। ਹਾਂ।
ਜਾਮਣ ਦਾ ਇਹ ਫਾਇਦਾ, ਉਹ ਹਾਈਬ੍ਰਿਡ ਨਹੀਂ ਹੋਇਆ ਹੋਇਆ, ਦੇਸੀ ਹੈ ਜੀ।
ਦੇਸੀ ਹੈ।
ਸੋ ਤਾਂ ਕਰਕੇ ਉਹ ਚੀਜ਼ ਕੰਮ ਕਰਦੀ ਹੈ। ਬਾਕੀ ਆ ਜਿਵੇਂ ਲਸਣ ਦਾ ਹੋ ਗਿਆ ਜੀ, ਦੇਖੋ ਹਾਰਟ ਹੈ, ਕਿੱਡੇ ਕਿੱਡੇ ਟੈਸਟ ਹੋ ਰਹੇ ਨੇ ਹਾਰਟ ਦੇ, ਕਿੱਡੇ ਕਿੱਡੇ ਹਸਪੀਟਲ ਖੁੱਲੇ ਹੋਏ ਨੇ।
ਬਿਲਕੁਲ।
ਕਿੱਡੀ ਸਿੰਪਲ ਸਾਇੰਸ ਹਾਰਟ ਦੀ ਪੰਪਿੰਗ ਹੈ।
ਬਲੋਕੇਜ ਹੋ ਰਹੀ ਹੈ।
ਬਲੌਕੇਜ ਨਸਾਂ 'ਚ ਹੈ, ਹਾਰਟ ਦਾ ਕੋਈ ਕਸੂਰ ਨਹੀਂ।
ਬਸ। ਕੋਈ ਕਸੂਰ ਨਹੀਂ।
ਦੇਖੋ ਮੋਟਰ ਹੈ, ਤੁਸੀਂ ਪਾਈਪਲਾਈਨ ਚਾਰ ਇੰਚੀ ਪਾ ਦਿਓ, ਪ੍ਰੈਸ਼ਰ ਪੈ ਜੂ, ਉਹੀ ਅੱਠ ਕਰ ਦਿਓ, ਉਹਨਾਂ ਨਸਾਂ ਖੋਲਤੀਆਂ, ਜਗ੍ਹਾ ਖੁੱਲ ਗਈ ਪਾਈਪਲਾਈਨ ਦੀ, ਠੀਕ ਹੈ, ਉਹ ਖੂਨ ਵਧੀਆ ਤੁਰਨਾ।
ਹਾਂ। ਹਾਂ। ਬਿਲਕੁਲ। ਹਾਂ।
ਜਦੋਂ ਖੂਨ ਪ੍ਰੈਸ਼ਰ ਕਿਉਂ ਪਊ?
ਕਿਉਂ ਪਊ?
ਹੁਣ ਅਸੀਂ ਬਹੱਤਰ ਹਜ਼ਾਰ ਨਸਾਂ ਸਾਫ਼ ਕਰਦੇ ਹਾਂ, ਹਾਰਟ ਨੂੰ ਤਾਂ ਅਸੀਂ ਗੱਲ ਹੀ ਨਹੀਂ ਕਰਦੇ।
ਹਾਂ। ਗੱਲ ਹੀ ਨਹੀਂ ਕਰ।
ਹਾਰਟ ਦਾ ਫਾਇਦਾ, ਉਹ ਤਾਂ ਪਿੱਛੋਂ ਬਲੱਡ ਆ ਗਿਆ ਨਾ ਗਾਹਾਂ ਤੋਰ ਦੇਣਾ, ਪਰ ਉਹਦੀ ਜਗ੍ਹਾ ਹੁਣ ਪੈ ਤੁਹਾਡੀ ਨਾਲੀ ਹੁੰਦੀ ਹੈ ਘਰ ਦੇ ਬਾਹਰ, ਉਹਨੂੰ ਸਾਫ਼ ਕਰੋ ਨਾਲੀ ਨੂੰ, ਉਹ ਕਿਵੇਂ ਸਾਫ਼ ਹੋਊਗੀ?
ਠੀਕ। ਬਿਲਕੁਲ। ਬਿਲਕੁਲ।
ਇੱਕ ਤਾਂ ਤੁਹਾਡਾ ਖਾਣੇ ਦਾ ਸਾੜਾ ਨਾ ਹੋਵੇ ਪੇਟ 'ਚ, ਉਹਦੇ ਨਾਲ ਹੋ ਗਿਆ।
ਠੀਕ। ਹਾਂਜੀ।
ਦੂਸਰਾ ਇਹ ਜਦੋਂ ਸਾੜਾ ਹੋਣ ਤੋਂ ਬਾਅਦ ਜਿਹੜਾ ਮਾੜਾ ਮੋਟਾ ਗੰਦ ਬੰਦ ਹੁੰਦਾ, ਉਹ ਲਸਣ, ਅਦਰਕ, ਤੁਲਸੀ, ਦਾਲਚੀਨੀ, ਅਰਜਨ, ਇਹ ਹਜ਼ਾਰਾਂ ਸਾਲਾਂ ਤੋਂ ਸਾਫ਼ ਕਰਦੀ ਆ ਰਹੀਆਂ ਨੇ ਪੰਜ ਚੀਜ਼ਾਂ।
ਹੂੰ।
ਸੋ ਇਹਨੂੰ ਅਸੀਂ ਅਰਕ ਕਰਦੇ ਹਾਂ ਭਾਫ ਨਾਲ, ਇਹਦੇ ਤਿੰਨ ਚਾਰ ਚਮਚੇ ਲਓ ਜੀ।
ਹੂੰ।
ਤੇ ਅਸੀਂ ਨਹੀਂ ਕਹਿੰਦੇ ਸਟੰਟ ਹੋਊਗਾ, ਪਰ ਕਈ ਬੰਦੇ ਐਡੇ ਚੁਸਤ ਕਹਿ ਲਓ, ਅਕਲ ਵਾਲੇ ਕਹਿ ਲਓ, ਗਿਆਨ ਵਾਲੇ ਕਹਿ ਲਓ, ਸਮਝ ਵਾਲੇ ਕਹਿ ਲਓ, ਪੰਜ ਸੌ ਰੁਪਏ ਨਾਲ ਬੰਦੇ ਨੇ ਸ਼ੈਰ ਕਰੀ, ਆਪਦੀ ਜੀਭ ਤੇ ਤਾਲਾ ਲਾਇਆ, ਪੰਜ ਸੌ ਰੁਪਏ ਨਾਲ ਪੰਜ ਪੰਜ ਲੱਖ ਦੇ ਸਟੰਟ ਬਚਾ ਲਏ।
ਹੂੰ। ਹੂੰ।
ਔਰ ਕਈ ਇਹੋ ਜਿਹੇ ਨੇ ਮਾਤੜ ਅਣਗਿਆਨ ਵਾਲੇ, ਉਹਨਾਂ ਨੂੰ ਅਕਲ ਹੀ ਨਹੀਂ ਹੈਗੀ, ਉਹ ਡਰ ਕੇ ਸਟੰਟ ਪਵਾ ਲੈਂਦੇ ਨੇ।
ਹਾਂਜੀ। ਹਾਂਜੀ।
ਤੋ ਤਾਂ ਕਰਕੇ ਥੋੜਾ ਜਿਹਾ ਜੀਵਤ ਚੀਜ਼ਾਂ ਲਈ, ਜਿਵੇਂ ਆਹ ਹੁਣ ਅਸੀਂ ਕੈਲਸ਼ੀਅਮ ਹਲਦੀ ਹੋ ਗਈ ਜੀ, ਆਹ ਤ੍ਰਿਫਲਾ ਪਾਊਡਰ ਹੋ ਗਿਆ ਜੀ, ਠੀਕ ਹੈ ਜੀ, ਇਹ ਚੀਜ਼ ਤੇ ਕੰਮ ਕਰਦਾ।
ਹੂੰ। ਹੂੰ।
ਬਾਕੀ ਆਹ ਤਾਕਤ ਵਾਲਾ ਹੋ ਗਿਆ। ਇੱਕ ਜਿਵੇਂ ਸਾਡਾ ਸਭ ਤੋਂ ਜਿਹੜੀ ਬੈਸਟ ਚੀਜ਼ ਆ, ਅੱਜ ਕੱਲ੍ਹ ਆਪਾਂ ਬੱਚਿਆਂ ਨੂੰ ਕਹਿ ਦਿੰਦੇ ਆ ਉਹ ਖਾਂਦੇ ਨਹੀਂ ਕੁਛ, ਪ੍ਰੋਬਲਮ ਹੈ।
ਹਾਂਜੀ। ਹਾਂਜੀ।
ਹੁਣ ਆਪਣੀ ਕਣਕ ਹੋ ਗਈ, ਝੋਨਾ ਹੋ ਗਿਆ, ਹਾਈਬ੍ਰਿਡ ਹੋ ਗਏ, ਇਹਨਾਂ ਦੀ ਰੀਪਰੋਡਿਊਸ ਹੋਈ ਜਾਂਦੇ ਨੇ।
ਹਾਂਜੀ।
ਪਰ ਜਿਹੜਾ ਇਹ ਮਿਲਟਸ ਹੈ, ਇਹ ਦੇਸੀ ਨੇ, ਇਹਨਾਂ ਨਾਲ ਛੇੜਖਾਨੀ ਨਹੀਂ ਹੋਈ।
ਨਹੀਂ ਹੋਈ।
ਇਹਨਾਂ ਦਾ ਬੀਜ ਅੱਜ ਵੀ ਦਸ ਮਣ ਦਾ ਤਾਂ ਅੱਜ ਵੀ ਦਸ ਮਣ ਹੀ ਦਿੰਦਾ, ਕਿਉਂਕਿ ਇਹ ਲੈਬ 'ਚ ਲੈਬੋਰਟਰੀ 'ਚ ਪ੍ਰੋਸੈਸ ਨਹੀਂ ਕਰਿਆ ਇਹਨਾਂ ਦਾ ਬੀਜ।
ਬਿਲਕੁਲ। ਨਹੀਂ ਕਰਿਆ।
ਸੋ ਇਹ ਮਲਟੀਗ੍ਰੇਨ ਹੈ, ਬੱਚਿਆਂ ਨੂੰ ਇਹ ਤੋਂ ਪ੍ਰੋਟੀਨ ਮਿਲਦਾ ਜੀ, ਕੈਲਸ਼ੀਅਮ ਮਿਲਦਾ, ਕਾਰਬੋਹਾਈਡਰੇਟਸ ਘੱਟ ਮਿਲਦੇ ਨੇ ਬੱਚਿਆਂ ਨੂੰ।
ਹਾਂਜੀ।
ਅੱਜ ਕੱਲ੍ਹ ਉਹੀ ਪ੍ਰੋਬਲਮ ਹੈ, ਪ੍ਰੋਟੀਨ ਕੈਲਸ਼ੀਅਮ ਲਓ ਜੀ। ਇਹਦੇ ਵਿੱਚ ਉਹ ਆਟੇ ਦਾ ਲੈ ਕੇ ਪਾ ਕੇ ਬਣਾਈਆਂ ਹੋਈਆਂ ਨੇ ਚੀਜ਼ਾਂ ਜੀ।
ਨਿਊਡਲ ਤੇ ਪਾਸਤਾ।
ਬਾਕੀ ਅਸੀਂ ਹਾਂ ਜੀ ਹਾਂ ਜੀ ਆਰਗੈਨਿਕ ਨੇ ਇਹ, ਇਹਦੇ ਵਿੱਚ ਮੈਦਾ ਨਹੀਂ ਹੁੰਦਾ, ਉਹ ਸਾਰੇ ਹੋਣੇ ਜੀ। ਇੱਕ ਸਾਡਾ ਜਿਵੇਂ ਆਹ ਤਾਕਤ ਵਾਲਾ ਹੋ ਗਿਆ, ਚਲੋ ਇਹ ਥੋੜਾ ਕੋਸਟਲੀ ਤਾਂ ਪੈ ਜਾਂਦਾ ਜੀ। ਇਹ ਜਿਵੇਂ ਅੱਜ ਕੱਲ੍ਹ ਬਹੁਤ ਮੁੰਡੇ ਪੰਜਾਬ ਦੇ ਕਹਿੰਦੇ ਨਸ਼ਾ ਕਰਦੇ, ਨਸ਼ਾ ਕਰਦੇ, ਨਸ਼ਾ ਕਿਉਂ ਕਰਦੇ ਨੇ? ਉਹਨਾਂ ਦੀ ਬਾਡੀ 'ਚ ਐਨਰਜੀ ਨਹੀਂ ਹੈ।
ਹੂੰ।
ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਨਾ ਚਲਾਵੇ, ਉਹ ਐਨਰਜੀ ਵਿਰੁੱਧ ਯੁੱਧ ਚਲਾਵੇ। ਐਨਰਜੀ ਨਹੀਂ ਪ੍ਰੋਬਲਮ ਆ ਹਰੇਕ ਬੰਦੇ ਨੂੰ, ਵੀ ਉਹ ਡਿਗੂ ਡਿਗੂ ਕਰੀ ਜਾਂਦਾ ਸਰੀਰ, ਉੱਠਿਆ ਨਹੀਂ ਜਾਂਦਾ, ਪੈ ਜਾ, ਤਾਂ ਨਸ਼ਾ ਕਰਦਾ ਉਹ।
ਸਹੀ ਹੈ। ਹਾਂਜੀ। ਬਿਲਕੁਲ।
ਨਹੀਂ ਕਿਹਦਾ ਜੀ ਕਰਦਾ ਨਸ਼ਾ ਕਰਨ ਨੂੰ?
ਨਸ਼ਾ ਕਰ।
ਉਹ ਐਨਰਜੀ ਦੀ ਪੂਰਤੀ ਲਈ ਨਸ਼ਾ ਕਰਦਾ।
ਬਿਲਕੁਲ।
ਐਨਰਜੀ ਕਿਉਂ ਨਹੀਂ ਹੈਗੀ? ਬੀਜ ਹਾਈਬ੍ਰਿਡ ਹੋ ਗਏ, ਡੈੱਡ ਫੂਡ ਹੋ ਗਿਆ, ਡੈੱਡ ਫੂਡ ਹੋ ਗਿਆ, ਉਹਦੇ ਕਰਕੇ ਸਾਰੀਆਂ ਪ੍ਰੋਬਲਮਾਂ ਖੜੀਆਂ ਹੋਈਆਂ ਨੇ।
ਬਿਲਕੁਲ। ਪ੍ਰੋਬਲਮ ਖੜੀ ਹੋ।
ਆਪਣੇ ਫੂਡ ਦਾ ਮਹਿਕਮਾ ਸਖਤ ਕਰ ਦੋ, ਨਸ਼ੇ ਆਪਦੇ ਆਪੇ ਘਟ ਜਾਣਗੇ, ਕਿਉਂਕਿ ਬੰਦੇ ਨੇ ਜ਼ਿੰਦਗੀ ਤਾਂ ਜਿਉਣੀ ਓ ਹੈ, ਠੀਕ ਹੈ, ਜਾਊਗਾ ਐਨਰਜੀ ਨਾਲ, ਐਨਰਜੀ ਮਿਲ ਨਹੀਂ ਰਹੀ, ਫਿਰ ਉਹ ਬਾਹਰੋਂ ਸੋਰਸ ਲੈ ਲੈਂਦਾ।
ਵਾਹ ਜੀ। ਜਿਉਣੀ ਹੋਈ ਹੈ। ਮਿਲ ਨਹੀਂ ਰਹੀ।
ਉਦੋਂ ਬਾਅਦ ਜੋ ਡੈਡ ਐਨਰਜੀ ਲਈ ਜਾਂਦਾ ਗੋਲੀਆਂ ਵਾਲਾ। ਹੁਣ ਜਿਵੇਂ ਪਹਿਲਾਂ ਚਿੱਟਾ ਹੁੰਦਾ ਸੀਗਾ, ਉਹ ਫੀਮ ਤੋਂ ਬਣਦਾ ਸੀ, ਫੀਮ ਮਿੱਟੀ ਤੋਂ ਆਉਂਦੀ ਸੀ, ਮਿੱਟੀ ਨੂੰ ਲੀਵਰ ਖਿੱਚ ਲੈਂਦਾ ਕਿਉਂਕਿ ਉਹਨੂੰ ਮਿੱਟੀ ਵਾਲੀ ਚੀਜ਼ ਚਾਹੀਦੀ ਹੈ।
ਹਾਂਜੀ। ਹਾਂਜੀ। ਕਹਿ ਹਾਂ।
ਉਹ ਮੁੰਡੇ ਮਰਦੇ ਨਹੀਂ ਸੀਗੇ, ਉਹ 'ਚ ਪ੍ਰੋਫਿਟ ਘੱਟ ਹੁੰਦਾ ਸੀ।
ਮਿਲ।
ਪਰ ਪਰ ਅੱਜ ਕੱਲ੍ਹ ਆਪਣੇ ਪੋਲੀਟੀਸ਼ੀਅਨਾਂ ਨੇ ਉਹਨੂੰ ਕੈਮੀਕਲ ਕਰਤਾ ਚਿੱਟੇ ਨੂੰ, ਉਹ ਕੈਮੀਕਲ ਹੋ ਗਿਆ, ਹੁਣ ਉਹ ਮਿੱਟੀ 'ਚ ਨਹੀਂ ਪੈਦਾ ਹੁੰਦਾ, ਉਹ ਸਟਾਕ ਵੱਜ ਜਾਂਦਾ, ਡੈਥ ਹੋ ਜਾਂਦੀ ਹੈ।
ਠੀਕ। ਠੀਕ, ਹਾਂਜੀ। ਡੈਥ ਹੋ
ਤਾਂ ਕਰਕੇ ਉਹ ਕਹਿੰਦੇ ਵੀ ਜੇ ਸਰਕਾਰਾਂ ਨੇ ਇਹ ਚੀਜ਼ਾਂ ਕਰਨੀਆਂ ਨੇ, ਉਹਦੀ ਮਾਰਕੀਟਿੰਗ ਕਰਕੇ ਉਹ ਤੇ ਪੈਸਾ ਖਾਈ ਜਾਂਦੀ ਹੈ ਸਰਕਾਰ, ਉਹਦਾ ਇੱਕ ਹਊਆ ਬਣਾ ਲਿਆ ਹੋਇਆ। ਉਹ ਕਰਨਾ ਰਵਾਇਤੀ ਉਹ ਚੀਜ਼ਾਂ ਨੂੰ ਵਧਾਉਣ, ਫੂਡ ਨੂੰ ਠੀਕ ਕਰਨਾ, ਬੱਚਿਆਂ ਨੂੰ ਉਹ ਠੀਕ ਕਰਨਾ, ਤਾਂ ਉਹ ਚੀਜ਼ਾਂ ਖਤਮ ਹੋਣਗੀਆਂ।
ਠੀਕ ਹੈ। ਠੀਕ।
ਇਹ ਜਿਵੇਂ ਅਸ਼ਵਗੰਧਾ, ਸਫੇਦ ਮੂਸਲੀ, ਦਾਲ ਮਖਾਣਾ, ਜਿਵੇਂ ਇਹ ਚੀਜ਼ਾਂ ਨੇ। ਬਾਕੀ ਸਾਡਾ ਪਿੰਡ ਰਾਜ ਲਹੇੜੀ ਹੈ ਜੀ, ਤੇ ਫੋਨ ਨੰਬਰ ਹੈਗਾ ਅਠਾਨਵੇਂ ਅੱਠ ਸੌ ਅਠਾਸੀ ਜੀ ਸਾਡਾ ਅਠਵੰਜਾ ਪੰਜ ਸੌ ਅਠਾਈ, ਅਠਾਨਵੇਂ ਅੱਠ ਸੌ ਅਠਾਸੀ ਅਠਵੰਜਾ ਪੰਜ ਸੌ ਅਠਾਈ।
ਇਹ। ਹਾਂਜੀ। ਹਾਂਜੀ। ਪੰਜ ਸੌ। ਪੰਜ ਸੌ।
ਇਹ ਆਪਣਾ Lovepreet ਜੀ, ਕਿੰਨਵੀਂ ਕਲਾਸ 'ਚ ਤੁਸੀਂ ਪੜ੍ਹਦੇ ਹੋ?
Prabhpreet. L K G B.
ਕਿਹੜੇ ਕੁ ਸਕੂਲ ਦੇ ਵਿੱਚ ਬੇਟੇ?
Army public Patiala.
Patiala ਬੇਟੇ। ਤੇ ਮਤਲਬ ਬੇਟੇ, ਜਿਹੜੇ ਅੱਜ ਮੰਮੀ ਪਾਪਾ ਜਿਹੜੇ ਕੰਮ ਕਰ ਰਹੇ ਨੇ, ਅੱਜ ਆਪਾਂ ਕਿੱਥੇ ਆਏ ਆ?
Jagraon.
Jagraon. ਕਿਸ ਚੀਜ਼ ਤੇ ਆਏ ਆ ਬੇਟੇ?
ਐਗਜੀਬਿਸ਼ਨ।
ਐਗਰੀਕਲਚਰ। ਕੀ ਕੰਮ ਕਰਦੇ ਆ ਆਪਾਂ?
ਅਚਾਰ ਮੁਰੱਬੇ।
ਹੋਰ ਕੀ ਕੀ ਕੰਮ ਆ ਬੇਟੇ?
ਪਕੌੜੇ ਪਕੌੜੀਆਂ।
ਹੋਰ? ਚਲ ਬਸ ਇੰਨਾ ਹੀ ਬਹੁਤ ਆ।
ਵੀਰ ਜੀ, ਕਰਦਾ ਬੋਲਣਾ ਸ਼ੁਰੂ।
ਹਾਏ ਹਾਏ ਜੀ ਮੈਡਮ ਜੀ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ ਜੀ?
ਗੁਰਪ੍ਰੀਤ ਕੌਰ ਜੀ।
ਮੈਡਮ ਜੀ, ਅਸੀਂ ਤੁਹਾਡੇ ਆਹ ਜੋ ਤੁਹਾਡੇ ਬ੍ਰਾਂਡ ਤੁਸੀਂ ਵੇਚ ਰਹੇ ਹੋ ਅੱਜ, ਭੁਜੀਆ, ਹਲਦੀ ਵਾਲੇ ਜੋ ਵੀ ਹੈ, ਇਹਦੇ ਬਾਰੇ ਮੇਲਾ ਬੜਾ ਤੁਹਾਡਾ ਲੱਗਿਆ ਹੋਇਆ, ਇਹਦੇ 'ਚ ਕੀ ਖਾਸੀਅਤ ਹੈ ਜੀ?
ਹਾਂਜੀ ਹਾਂਜੀ ਹਾਂਜੀ
ਸਾਨੂੰ ਵੀ ਦੱਸੋ ਮਾੜਾ, ਕਿਹੜਾ ਕਿਹੜਾ ਬ੍ਰਾਂਡ ਲੈ ਕੇ ਆਏ ਹੋ ਤੁਸੀਂ?
ਹਾਂਜੀ ਸਰ, ਸਾਡੇ ਕੋਲ ਘਰ ਦੇ ਬਣੇ ਹੋਏ ਸਬਜ਼ੀ ਵਾਲੇ ਪਕੌੜੇ ਨੇਗੇ ਅਤੇ ਇੱਕ ਸਾਡੇ ਕੋਲ ਸਪੈਸ਼ਲ ਪਕੌੜੀ ਹੈਗੀ ਸਰ, ਇੱਕ ਚਨਾ ਦਾਲ ਹੈਗੀ, ਇੱਕ ਗਿਰੀ ਪਕੌੜਾ ਸੀਗਾ ਸਰ।
ਅੱਛਾ ਜੀ, ਦਿਖਾਓ ਮੈਡਮ, ਕੱਲੇ ਕੱਲੀ ਜਾਣ ਜਾਣਕਾਰੀ ਦਿਓ ਕਿਹੜੀ ਕਿਹੜੀ ਆਈਟਮ ਔਰ ਤੁਸੀਂ ਕਿਹੜਾ ਤੇਲ ਯੂਜ਼ ਕਰਦੇ ਹੋ ਤੇ ਪ੍ਰੋਪਰ ਸਾਨੂੰ ਸਾਰਾ ਵੇਰਵਾ ਦਿਓ ਕੱਲੀ ਕੱਲੀ ਦਾ।
ਹਾਂਜੀ ਸਰ। ਸਰ ਹਾਂਜੀ ਸਰ। ਠੀਕ ਹੈ ਸਰ। ਸਰ, ਇਹ ਵਾਲਾ ਜਿਹੜਾ ਹੈ ਨਾ ਸਾਡੇ ਕੋਲ ਨਮਕੀਨ ਪਕੌੜੀ ਹੈਗੀ, ਆਹ ਵਾਲਾ ਪਕੌੜਾ ਹੈਗਾ ਜੀ, ਆਹ ਚਨਾ ਦਾਲ ਹੈਗੀ, ਇਹ ਸਪੈਸ਼ਲ ਸਪੈਸ਼ਲ ਚਨਾ ਦਾਲ ਹੈ ਜੀ। ਇਹਦੇ ਵਿੱਚ ਅਸੀਂ ਪਕੌੜੀ ਦੇ ਵਿੱਚ ਮੱਕੀ, ਬਾਜਰਾ ਅਤੇ ਬੇਸਣ, ਜੋ ਲੋਕ ਆਮ ਬਾਜਰਾ ਅਤੇ ਮੱਕੀ ਖਾਂਦੇ ਨਹੀਂ ਹੈਗੇ, ਕਿਉਂਕਿ ਅਸੀਂ ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਇਹਦੇ ਵਿੱਚ ਮੱਕੀ ਅਤੇ ਬਾਜਰਾ ਐਡ ਕਰਿਆ ਹੋਇਆ ਹੈਗਾ ਵੀਰ ਜੀ। ਬੇਸਣ ਤਾਂ ਅਸੀਂ ਪਾਉਣੇ ਹੀ ਪਾਉਂਦੇ ਹੈਗੇ, ਪਰ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਮੱਕੀ ਅਤੇ ਬਾਜਰਾ ਐਡ ਕਰਿਆ ਹੋਇਆ ਹੈਗਾ ਜੀ।
ਮੈਡਮ, ਜਿਹੜੇ ਇਹਦੇ ਤੇਲ 'ਚ ਮਤਲਬ ਪਕਾਈ ਜਾਂਦੀ ਆ, ਉਹਦੇ ਨਾਲ ਕਹਿੰਦੇ ਬੱਚਿਆਂ ਨੂੰ ਮਤਲਬ ਖਾਂਸੀ ਲੱਗਦੀ ਹੈ, ਇਸ ਦਾ ਇਹਦਾ ਮਤਲਬ ਕੀ ਕਾਰਨ?
ਹਾਂਜੀ ਵੀਰ ਜੀ, ਅਸੀਂ ਸਰ੍ਹੋਂ ਦਾ ਤੇਲ ਪਿਓਰ ਦੇਸੀ ਔਰਗੈਨਿਕ ਸਰ੍ਹੋਂ ਲੈ ਕੇ, ਘਣੀ ਦਾ ਤੇਲ, ਹਾਂਜੀ ਵੀਰ ਜੀ, ਉਹ ਅਸੀਂ ਇੱਕ ਵਾਰ ਹੀ ਯੂਜ ਕਰਦੇ ਹਾਂ, ਵਾਰ-ਵਾਰ ਯੂਜ ਨਹੀਂ ਕਰਦੇ ਹੈਗੇ ਵੀਰ ਜੀ।
ਘਣੀ ਦਾ ਤੇਲ। ਘਣੀ ਦਾ।
ਜੋ ਅਸੀਂ ਮਾਲ ਤਿਆਰ ਕਰਦੇ ਹਾਂ, ਇੱਕ ਵਾਰ ਯੂਜ ਕਰਕੇ ਇਸ ਨੂੰ ਫਿਰ ਇਸਤੇਮਾਲ ਨਹੀਂ ਕਰਦੇ ਹੈਗੇ।
ਤੇ ਮੈਡਮ ਜੀ, ਅੱਜ ਤਾਂ ਚਲੋ ਤੁਸੀਂ ਐਗਜੀਬਿਸ਼ਨ ਦੇ ਵਿੱਚ ਆਏ ਹੋਏ ਹੋ, ਇੱਥੇ ਤੁਹਾਡੇ ਕੋਲ ਕਸਟਮਰ ਖਰੀਦ ਰਹੇ ਆ।
ਹਾਂਜੀ ਹਾਂਜੀ
ਇਸ ਤੋਂ ਬਾਅਦ ਜੇ ਤੁਹਾਨੂੰ ਕਸਟਮਰ ਮਿਲਣ ਮਿਲਣਾ ਚਾਹਣ ਤੇ ਆਪਣੀ ਫਰਮ ਦੱਸੋ, ਤੁਹਾਡੀ ਫਰਮ ਕਿੱਥੇ ਜਿੱਥੇ ਮਟੀਰੀਅਲ ਇੰਨਾ ਤਿਆਰ ਕਰਦੇ ਹੋ?
ਹਾਂਜੀ ਹਾਂਜੀ ਸਰ ਸਾ ਹਾਂਜੀ ਸਰ, ਸਾਡਾ ਵਾਟਿਕਾ ਸੈਲਫ ਹੈਲਪ ਗਰੁੱਪ ਆ ਜੀ। ਅਸੀਂ ਦਸ ਮੈਂਬਰ ਆਂਗੇ, ਉਹਦੇ ਵਿੱਚ ਇੱਕ ਸਾਡੀ ਸੌ ਮੈਂਬਰਾਂ ਦੀ ਸੁਸਾਇਟੀ ਬਣੀ ਹੋਈ ਹੈਗੀ। ਉਹਦੇ ਵਿੱਚ ਦਸ ਅਸੀਂ ਲੇਡੀਜ਼ ਇਕੱਠੀਆਂ ਹੋ ਕੇ।
ਕਿਹੜੀ ਕਿਹੜੀ ਆਈਟਮ ਤਿਆਰ ਕਰ ਰਹੇ ਹੋ ਉਹਦੇ 'ਚ, ਇਹ ਵੀ ਦੱਸੋ ਸਾਨੂੰ।
ਹਾਂਜੀ ਸਰ, ਅਸੀਂ ਚਾਰ ਮੁਰੱਬੇ ਵੀ ਤਿਆਰ ਕਰ ਰਹੇ ਹਾਂ।
ਚਾਰ ਮਰਬੇ ਵੀ ਕਰਦੇ ਹੋ, ਉਹਦੇ ਬਾਰੇ ਹੈ ਜਾਣਕਾਰੀ ਕੋਈ?
ਹਾਂਜੀ ਸਰ, ਸਾਡੇ ਕੋਲ ਪੱਚੀ, ਹਾਂਜੀ ਸਰ, ਪੱਚੀ ਆਈਟਮਾਂ ਹੁੰਦੀਆਂ ਨੇਗੀਆਂ ਸਾਡੇ ਕੋਲ ਅਚਾਰ ਦੀਆਂ, ਕਦੇ ਕਦੇ ਘੱਟ ਵੀ ਜਾਂਦੀਆਂ ਨੇਗੀਆਂ ਸਰ ਸੀਜ਼ਨ ਦੇ ਮੁਤਾਬਕ, ਕਦੇ ਕਦੇ ਵੱਧ ਵੀ।
ਉਹਦੇ ਬਾਰੇ ਕੀ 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 ਤੁਸੀਂ ਤਿਆਰ ਕਰਦੇ ਹੋ?
ਉਹਦੇ ਵਿੱਚ ਅਚਾਰ ਦੇ ਵਿੱਚ ਸਰ ਅਸੀਂ, ਹਾਂਜੀ ਸਰ, ਅੰਬ ਦਾ ਅਚਾਰ ਹੋ ਗਿਆ, ਮਿਰਚਾਂ ਦਾ ਅਚਾਰ ਹੋ ਗਿਆ ਸਰ, ਡੇਲਿਆਂ ਦਾ ਅਚਾਰ ਹੋ ਗਿਆ, ਕਰੇਲੇ ਦਾ ਅਚਾਰ ਹੋ ਗਿਆ, ਢੇਊ ਦਾ ਅਚਾਰ ਹੋ ਗਿਆ, ਖੱਟਾ ਨਿੰਬੂ ਹੋ ਗਿਆ ਸਰ, ਮਿੱਠਾ ਨਿੰਬੂ ਹੋ ਗਿਆ।
ਹਾਂਜੀ ਹਾਂਜੀ।
ਇਹ ਸਾਰੇ ਤਕਰੀਬਨ ਅਸੀਂ ਟੋਟਲੀ ਹਰੀ ਮਿਰਚ, ਲਾਲ ਮਿਰਚ ਸਾਰੇ ਤਿਆਰ ਕਰਦੇ ਹਾਂ ਜੀ ਸਾਰੇ। ਅਸੀਂ ਦਸ ਮੈਂਬਰ ਇਕੱਠੇ ਹੋ ਕੇ ਸਰ ਅਸੀਂ ਆਪਣੇ ਆਪ ਤਿਆਰ ਕਰਕੇ ਸੇਲ ਕਰਦੇ ਹਾਂ ਜੀ।
ਤੇ ਮੈਡਮ ਜੀ, ਸਾਡੇ ਜਿਹੜੇ ਐਨ ਆਰ I ਵੀਰ ਬਾਹਰ ਕੈਨੇਡਾ, ਅਮਰੀਕਾ ਤੁਹਾਨੂੰ ਦੇਖ ਰਹੇ ਆ ਨਾ, ਇਹਨਾਂ ਨੂੰ ਆਪਣਾ ਪ੍ਰੋਪਰ ਫਿਰ ਇੱਕ ਵਾਰੀ ਐਡਰੈਸ ਦੱਸ ਦਿਓ ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ ਹਾਂਜੀ ਸਰ, ਸਾਡਾ ਵਾਟਿਕਾ ਸੈਲਫ ਹੈਲਪ ਗਰੁੱਪ ਬਰਨਾਲੇ ਤੋਂ ਹੈਗਾ ਸਰ।
ਬਰਨਾਲੇ ਤੋਂ, ਡਿਸਟ੍ਰਿਕਟ ਬਰਨਾਲਾ।
ਹਾਂਜੀ, ਡੇਲ ਉਲਮ ਦੇ ਡਿਸਟ੍ਰਿਕਟ ਬਰਨਾਲਾ, ਹਾਂਜੀ, ਡਿਸਟ੍ਰਿਕਟ ਬਰਨਾਲੇ ਤੋਂ ਆ ਜੀ।
ਓਕੇ ਓਕੇ। ਤੇ ਆਪਣਾ ਪ੍ਰੋਪਰ ਮੋਬਾਈਲ ਨੰਬਰ ਦੇ ਦਿਓ ਜੀ।
ਹਾਂਜੀ ਸਰ, ਤਰਾਸੀ ਛੇ ਸੌ ਪੰਜ ਸਰ, ਪੈਂਹਠ ਸੱਤ ਸੌ ਤਿੰਨ ਜੀ।
ਮੈਡਮ, ਫਿਰ ਵੀ ਕਿਤੇ ਅੱਜ ਤੱਕ ਤੁਹਾਡੀ ਐਗਜੀਬਿਸ਼ਨ ਦੇ ਵਿੱਚ ਆਏ
ਹਾਂਜੀ ਹਾਂਜੀ
ਅੰਕਲ, ਮੈਂ ਵੀ ਕਰਨਾ।
ਸਰ, ਸਾਡੇ ਕੋਲ ਫੁੱਡੀ ਰੋਡ ਪਿਕਲ ਸਟੂਡੀਓ ਬਣਿਆ ਹੋਇਆ ਹੈਗਾ ਜੀ, ਵਾਟਿਕਾ ਸੈਲਫ ਹੈਲਪ ਗਰੁੱਪ ਦੇ ਨਾਮ 'ਤੇ ਜੀ। ਹਾਂਜੀ ਸਰ।
जी सर नमस्कार जी। नमस्कार सर, आज हम JAGRAON में जो एग्जीबिशन लगी है इसमें आए थे और आपकी जो ये ब्रांड आप बेच रहे हो इसकी हम बाहर भी आपके ब्रांडों की बहुत चर्चा सुन रहे थे, तो हमें थोड़ा जानकारी दीजिए सर।
नमस्कार नमस्कार जी। जी। बेसिकली ये जो सारा जो प्रोडक्ट्स है वो इम्पोर्टेड प्रोडक्ट्स होता है और हाई क्वालिटी प्रोडक्ट्स रहता है। जितने भी जो कैटल्स इक्विपमेंट्स है, कैटल से लेके आपका पिगरी है, पिगरी से लेके आपका गोट फार्मिंग का है, सारा ए टू जेड। और रही बात A I products, digital A I gun वगैरह, ओवुलेशन डिटेक्टर है, बहुत सारे कंप्लीट हमारे पास सारे रेंज है अपने पास में और अफोर्डेबल रेट में।
सारे
स्पेशली हम अपने इंडियन किसानों के लिए हमने बहुत ही अच्छे रेट्स में हमने दिया है मॉडर्न टेक्नोलॉजी।
मतलब कि किसान जो किसान भाईचारे हैं, आज इतना भीड़ लगा हुआ है, इतना आपके स्टॉल पे मैं देख रहा हूँ, और तो मुझे कोई दिख नहीं रहा, क्योंकि इसका मतलब आपके रेट भी जायज होंगे।
जी जी, रेट बिल्कुल जायज़ है जी। और रही बात टेक्नोलॉजी जो है ना, टेक्निक जो है, नए नए टेक्निक है, किसानों के लिए आसान काम हो रहेगा, जैसे खुद ही प्रैक्टिस कर सकते हैं। इसके लिए फॉर एग्जांपल आपको वेटरनरी डॉक्टर को अप्रोच करने की ज़रूरत ही नहीं पड़ेगी। आजकल के टाइम में जो टेक्नोलॉजी है इतना बढ़िया बना के दे रहे हैं
तो थोड़ा थोड़ा हमको जानकारी दीजिए कौन कौन से ब्रांड है आपके।
जी। अब मैं आपको एक चीज़ दिखा देता हूँ, इसको हम कहते हैं ओवुलेशन डिटेक्टर।
Okay sir,
ये मल्टीपल वे यूज़ हो जाएगा, जैसे कि आप goat, sheep, pig, cattle, cow, buffalo सबके लिए यूज़ हो जाएगा। इसको क्या होता है कि ये ओवुलेशन डिटेक्टर है, हम चेक करना कि जो गौ माता या कोई भी जो है कंसीव के लिए रेडी हुआ नहीं हुआ ए आई के लिए।
okay sir, okay.
इसको इंसर्ट पहले तो सैनिटाइज करेंगे इसको, सैनिटाइज के बाद में इसे हम इंसर्ट करेंगे। ट्वेंटी सेंटीमीटर है, थर्टी सेंटीमीटर है, थर्टी एट सेंटीमीटर है, है ना। इंसर्ट करने के बाद में एंटी नहीं नहीं ये चार्जेबल है, चार्जिंग चार्जिंग बिल्कुल कोई दिक्कत नहीं है।
ये सर अपने इलेक्ट्रिकल है जी, चार्जर होगा कोई सेल का कोई नहीं होगा, ठीक है, क्योंकि आजकल जो समय है सब चार्जर का ही है।
चार्जिंग पॉइंट, हाँ जी, चार्जिंग पॉइंट दिया गया है यहाँ पे, सी टाइप है ये, ये चार्जिंग पॉइंट दिया गया है, है ना।
C type. Okay sir, okay sir,
और रही बात इसको, जैसे कि आपने इंसर्ट किया वेजाइना में, इंसर्ट करने के बाद एंटी क्लॉक वाइज आपने तीन बार ऐसे घुमाया, ठीक है ना, तो आपके डिस्प्ले नीचे बटन दिया गया है।
okay sir,
जैसे आप button को दबाओगे जी हाँ, तो ढाई सौ से तीन सौ अगर डिस्प्ले हो गया तो परफेक्ट है, वो कंसीव करने के लिए रेडी है, ए आई के लिए ready है।
okay sir, इसके बीच में है। Okay sir, okay okay.
उसके बाद अगर अगर ज़्यादा हो गया तो वो आपको वेटरनरी डॉक्टर से कंसल्ट करना है, इन्फेक्शन है या जो भी प्रॉब्लम है वेटरनरी डॉक्टर बताएगा।
और और आगे सर ब्रांड बताइए कौन कौन से ब्रांड है आपके?
ये सारा ब्रांड सर अभी इम्पोर्टेड है और हम इसको अपने ब्रांड में ही बनाने के लिए हम प्रोसेस में है सर ये।
Okay sir, इसका सर क्या नाम है, क्या कहते हैं इसको?
और ये डिजिटल ए आई गन है सर, ये digital A I gun, A I gun, हाँ जी, आर्टिफिशियल इंसेमिनेशन गन सर।
Digital A I gun. और ये कहाँ पर यूज होती है सर पशुओं में?
ये जैसे कि जी जैसे कि अब बच्चा कराना हो, इंसेमिनेशन है ए आई करते वक्त सारा ये डिजिटल है, वीडियो है, सारा चीज़ फंक्शन है, वाइब्रेटर है इसमें, बहुत बढ़िया चीज़ है सर ये।
बहुत बढ़िया सर। तो सर सारी जानकारी दो, क्योंकि आइटम्स है ना, हम थोड़ा सा आपका, क्योंकि हमारे जो एन आर आई वीर बाहर भी देख रहे हैं कनेडा अमेरिका में, सबको जानकारी मिल सके।
और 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 ये मैं दे रहा हूँ आपको सर, ये जैसे काउ वाटर बाउल है, इसकी क्वालिटी आप देखिए, सुपर क्वालिटी, आप ये टूटेगा नहीं, अनब्रेकेबल है जी।
अनब्रेकेबल, अनब्रेकेबल।
और इसमें जो है ये जो लाइन दिया गया ये ब्रास का भी है, स्टील स्टेनलेस स्टील का है। और मोस्टली क्या होता है आजकल लोकल में बहुत सारी चीज़ें हैं जो प्लास्टिक के बन जाते टूट जाता है, गाय सींग मार देती है टूट जाता है, लेकिन इसकी क्वालिटी में आप दो दम दम बहुत है सर, ज़्यादा है चालीस पचास आजकल तो बहुत ही नॉमिनल हो गई कि मतलब पचास पशु किसी के पास भी होता है।
ओके सर,
तो दवाई पिलाने के लिए ये ढाई लीटर का केन है और ये ड्रेंचिंग गन है, तीस एम एल इसका मैक्सिमम रहता है, गन टाइप है, जैसे नाल तो दवाई ववाई पिलाना है लिक्विड, तो इसमें आप सेट कर सकते हो अपने हिसाब से कितना पिलाना है।
ठीक है ठीक है ठीक है। ये गन गन टाइप से है ये। ओके सर,
और जैसे एक बार वन टाइम प्रेस करने पे आपको दोबारा रिफिलिंग हो जाएगा
समझ गए। इसके मगर मतलब कि स्प्रिंग टाइप सा लगा है, जितना भी उसको दवाई देना है उसके हिसाब से चल करेक्ट सकता है।
जी, करेक्ट।
तो इसके अलावा सर और भी आपके, हमने सुना है कि आपके पास बहुत
जो दीवार वार खुजाते हैं तो ये ब्रश एक बढ़िया सा ब्रश है गाय और बकरी वगैरह के लिए, बहुत बढ़िया चीज़ है ये।
ओके बुरश बुरश टाइप है।
करेक्ट, हाँ ये खुजाते हैं। और इसका जो इसका मटेरियल है पीपी है, इससे कोई नुकसान नहीं पहुंचाती, कैटल के लिए बहुत ही आरामदायक रहेगा,
ओके सर, जैसे पशुओं को जैसे करने के कल को जैसे जख्म या कोई और चीज ऐसा कोई
कुछ नहीं होगी इसके। देखिए आप आप एक बार चेक आप चेक करके देख सकते हैं, है ना।
हार्ड है ना? ओके सर, ओके ठीक है सर, ठीक है। सिर्फ ट्रिमर,
हाँ, जो भेड़ भेड़ के जो बाल उतारते हैं तो ये बहुत बढ़िया चीज़ है ये।
ठीक है ठीक है ठीक है
इससे मतलब आ, लोग किसान क्या करते हैं, कैंची यूज़ करते हैं, बहुत टाइम लग जाता है, तो ये जो जो घंटों का काम जो है ना दस मिनट में कर देगा ये।
ठीक है सर, ठीक है ठीक है।
तो ये एक सेट है, ये इसको कहते हैं काउ काउ रूमेन एक्सट्रैक्टर है,
हाँ सर, ये हमने जानकारी मैं जानकारी लेनी थी। आजकल जैसे आपने बोला जैसे कोई लोहा या कोई चीज़ अंदर चली जाती है, ये बहुत पिंडों में भी हम शहरों में भी सुनते हैं।
करेक्ट जी।
इसके बारे में ये कैसे चलता है, क्या साधन है सर?
इसके लिए मैं आपको प्रॉपर वीडियो वैसे आपको अगला उसमें शेयर करूंगा। इसको क्या करना है, इसे काउ माउथ ओपनर कहते हैं इसको। इसके मुंह के अंदर लगाया और ये मैग्नेट इसके धीरे धीरे आपको इंसर्ट करना है और थोड़ी देर गाय को चलाना है। उसके बाद जो जो मेटल इसके रूमेन में, जो पेट में जो मेटल है इसमें चिपक के निकल जाएगा।
ओए होए होए, ठीक है सर।
तो ये सबसे बड़ा आज की आज की डेट में बहुत ही ये मतलब सप्लाई बहुत अच्छा है।
क्योंकि डॉक्टर तो ये कहते हैं अभी यहाँ ले आओ, हम तो छील छील दे, कहने का मतलब ऑपरेशन कर दें या कोई, उससे बचत हो जाएगी, है ना जी?
हाँ, आप अपने आप ही घर पे प्रैक्टिस कर सकते हो, ऐसी कोई दिक्कत ही नहीं है।
हाँ ओके ओके।
आज की डेट में आपको ये सारा यूट्यूब में भी आपको जानकारी मिल जाएगा काउ रूमेन एक्सट्रैक्टर के नाम से सर।
तो सर और भी जानकारी दो सर आपका। आओ
यह चीज़ है, ये सिक्स लेयर है, एस एस का बना हुआ है।
इसको सर गाय के लिए यूज किया जाता है।
ये क्या करते हैं गाय के लिए, जैसे कि गोबर वोबर लगा होता है सूख जाता है, और या गाय को खुजाना होता है, स्क्रबिंग है उतारना।
ओके ओके ओके, जैसे गोबर लग जाता है और उसको उतारना बहुत मुश्किल हो जाता है सर।
हाँ हाँ, जैसे कि देखिए आप देखिए, देखने में लगता है कि गाय को चुभेगा, लेकिन ऐसा कुछ नहीं है, अपने स्किन में भी चेक कर सकते हो, बहुत ही आराम होगा उसका मसाज वगैरह।
इनमें चेक कर
इसको कॉम भी कहते हैं हम, ये करी कॉम कहते हैं।
कॉम कॉम कॉम
बस वैसे अगर बताने जाऊँ तो बहुत सारे प्रोडक्ट हैं। ये इसको कहते हैं हम एयरटैग, आइडेंटि आइडेंटिफिकेशन के लिए कानों में लगाते हैं, कान में जो आइडेंटिफिकेशन के लिए, जैसे कि नंबर वाइज होता है, पहचान पत्र, करेक्ट।
एटेक एटेक ये सर गाय के लिए काम आता है सर ये पहचान पत्र जिसको पंजाबी में बोलते हैं, ठीक है ना
थोड़ा पंजाबी हिंदी थोड़ा प्रॉब्लम है।
तो मिक्स है, कोई बात नहीं, हमारे तो चैनल में।
हाँ जी, ये है एप्लीकेटर, ये इसको कान छेद करने के लिए इसके साथ ही यूज़ होता है।
ओके ओके, ठीक है ठीक है।
तो अच्छे रेट में हम दे रहे हैं, लोग खरीद रहे हैं ग्यारह ग्यारह सौ, बारह बारह सौ, पंद्रह पंद्रह सौ का, लेकिन अभी हम दे रहे हैं मात्र छः सौ रुपये में।
छः सौ रुपये में। मतलब कि आपने यहाँ पर एग्जीबिशन में बहुत जायज रेट लगा, लगा रखे हैं,
और जायज़ है, किसा, किसानों को देना है, किसानों को हमें किसानों को प्रमोट करना है, उनको हेल्प करना है।
हेल्प करना है।
जी
तो सर जो चैनल है बाहर बाहर भी चल रहे हैं और आप हमको थोड़ा सा जानकारी दी, आपकी फर्म कहाँ है और अपना प्रॉपर एड्रेस नंबर क्या है, मोबाइल नंबर क्या है सर, बोल दीजिए।
जी सर, हमारा जो रजिस्टर्ड ऑफिस है, जो ब्रांच है, एक तो पंजाब में तरन तारन में है, और जो हमारा हेड ऑफिस है वो दिल्ली में है, रमेश नगर में अपना हेड ऑफिस है
तरन तारन और दिल्ली में।
दिल्ली में। हाँ,
तो इसका प्रॉपर एड्रेस भी तो होगा ना, तरन तारन तो बहुत बड़ा है, कहाँ बंदा खोजता रहेगा।
तरन तारन में आपको एड्रेस शेयर कर शेयर कर देता हूँ, बिल्कुल बीचों बीच में हार्ट शहर शहर के अंदर ही है। बाकी आप विजिट के लिए आप हमारे दिल्ली हेड ऑफिस में आइएगा, रमेश नगर में।
दिल्ली में तो सर अपना मोबाइल नंबर, आईडी नंबर दे दीजिएगा थोड़ा सा।
आ, आप मेरा मोबाइल नंबर है eight five nine five three seven six double three five. कोई भी आपको अगर कुछ सामान चाहिए हो ऑनलाइन या कुछ भी चाहिए हो, आप मुझे डायरेक्टली संपर्क कर सकते हैं सर। धन्यवाद सर।